ਕਿ ਅੱਜ ਦਾ ਜਿਹੜਾ ਦੌਰ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਬੱਚਾ, ਬਜ਼ੁਰਗ, ਯੰਗਸਟਰ, ਹਰ ਇੱਕ ਦੇ ਹੱਥ 'ਚ ਮੋਬਾਈਲ ਹੈ ਤੇ ਉਸ ਮੋਬਾਈਲ ਤੇ ਅਸੀਂ ਇੰਨਾ ਇੰਨਾ ਟਾਈਮ ਅੱਜ ਸਪੈਂਡ ਕਰ ਰਹੇ ਹਾਂ ਕਿ ਸ਼ਾਇਦ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਤੋਂ ਇੱਕ ਅਲੱਗ ਹੀ ਸ਼ਡਿਊਲ ਬਣਾ ਲਿਆ। ਕਿਉਂਕਿ ਜੇਕਰ ਰਿਪੋਰਟਸ ਦੀ ਗੱਲ ਕੀਤੀ ਜਾਵੇ, ਇੱਕ ਔਸਤਨ ਜਿਹੜੀ ਐਵਰੇਜ ਕੱਢੀ ਗਈ ਆ ਰਿਪੋਰਟਾਂ ਦੇ ਅਨੁਸਾਰ, ਇੱਕ ਜਿਹੜਾ ਆਮ ਵਿਅਕਤੀ ਆ ਉਹ ਰੋਜ਼ਾਨਾ ਜ਼ਿੰਦਗੀ ਵਿੱਚ ਸੋਸ਼ਲ ਮੀਡੀਆ ਤੇ 2 ਘੰਟੇ 27 ਮਿੰਟ ਬਿਤਾ ਰਿਹਾ ਹੈ।
ਮੈਨੂੰ ਲੱਗਦਾ ਮੇਰੀ ਵੀ ਖੋਲ ਕੇ ਦੇਖੋਗੇ, ਮੇਰੀ ਵੀ ਇੰਨੀ ਕੀ ਹੋਏਗੀ।
ਕਿਉਂਕਿ ਅੱਜ ਕੱਲ, ਹਾਂ ਬਿਲਕੁਲ, ਅੱਜ ਕੱਲ ਦੌਰ ਹੀ ਹੈ ਸੋਸ਼ਲ ਮੀਡੀਆ। ਅੱਜ ਕੱਲ ਕਿਸੇ ਕੋਲ ਫੈਮਿਲੀ ਦੇ ਵਿੱਚ ਟਾਈਮ ਨਹੀਂ ਹੈ, ਬੱਚੇ ਆਪਣਾ ਫੋਨ ਲੈ ਕੇ ਬੈਠੇ ਹੋਏ, ਪੇਰੈਂਟਸ ਆਪਣੇ ਫੋਨ ਤੇ ਲੱਗੇ ਹੋਏ, ਬਜ਼ੁਰਗ ਆਪਣੇ ਫੋਨ ਤੇ ਲੱਗੇ ਹੋਏ। ਮਤਲਬ ਉਹ ਜਿਹੜੀ ਪਹਿਲਾਂ ਆਪਣਾਪਨ ਸੀ ਨਾ, ਆਪਣੇ ਆਪਸੀ ਭਾਈਚਾਰ ਸੀਗਾ, ਉਹ ਸਾਰਾ ਖਤਮ ਕਰ ਦਿੱਤਾ ਇਹਨਾਂ ਮੋਬਾਈਲਾਂ ਨੇ, ਇਹਨਾਂ ਸੋਸ਼ਲ ਮੀਡੀਆ ਦੇ ਯੁੱਗ ਨੇ।
ਤੋਂ ਜ਼ਿਆਦਾ ਲੋਕ ਨਾ ਬੈਠੇ ਤਾਂ ਕੋਲ ਹੀ ਨੇ, ਪਰ ਜੁੜੇ ਉਹ ਸੋਸ਼ਲ ਮੀਡੀਆ ਦੇ ਨਾਲ।
ਉਹੀ ਮੈਂ ਗੱਲ ਕਰ ਰਹੀ ਹਾਂ ਕਿ ਇੱਕ ਕਮਰੇ 'ਚ ਬੈਠਾ ਇਨਸਾਨ, ਇੱਕ ਕਮਰੇ 'ਚ ਬੈਠੀ ਫੈਮਿਲੀ ਇਕੱਠੇ ਬੈਠ ਕੇ ਵੀ ਇਕੱਠੇ ਨਹੀਂ ਹੈ, ਕਿਉਂਕਿ ਹਰ ਕੋਈ ਆਪਣੇ ਫੋਨ ਤੇ ਲੱਗਾ ਹੋਇਆ, ਹਰ ਕੋਈ, ਹਰ ਕਿਸੇ ਦਾ ਆਪਣਾ ਇੰਟਰਸਟ ਬਣ ਚੁੱਕਾ ਹੈ।
ਅੱਛਾ, ਇੱਕ ਚੀਜ਼ ਨਾ ਮੈਂ ਇੱਥੇ ਇਹ ਵੀ ਜ਼ਰੂਰ ਐਡ ਕਰਨਾ ਚਾਹਾਂਗੀ ਕਿ ਅਸੀਂ ਜਦੋਂ ਦੇਖਦੇ ਹਾਂ ਨਾ ਆਪਣੀ ਫੈਮਿਲੀਜ਼ ਨੂੰ ਮੋਬਾਈਲ ਫੋਨ ਚਲਾਉਂਦੇ, ਸਾਹਮਣੇ ਟੀਵੀ ਜ਼ਰੂਰ ਲੱਗਾ ਹੁੰਦਾ, ਪੂਰਾ ਪਰਿਵਾਰ ਨਾਲ ਫੋਨ ਚੱਲ ਰਿਹਾ ਹੁੰਦਾ।
ਟੀਵੀ ਦੀ ਜਿਹੜੀ ਬਿਲਕੁਲ, ਸੋਸ਼ਲ ਮੀਡੀਆ ਦਾ ਜਿਹੜਾ ਯੂਜ਼ ਹੈ, ਉਹਦੀ ਦੁਰਵਰਤੋਂ ਵੀ ਕਾਫੀ ਜ਼ਿਆਦਾ ਹੋ ਰਹੀ।
ਮੈਨੂੰ ਲੱਗਦਾ ਕਿ ਕੋਈ ਫਿਲਟਰ ਹੀ ਨਹੀਂ ਹੈ ਇਸ ਦੇ ਵਿੱਚ, ਕਿ ਬਹੁਤ ਸਾਰੇ ਅੱਜਕੱਲ ਛੋਟੇ ਤੋਂ ਛੋਟਾ ਬੱਚਾ ਵੀ ਉਹੀ ਚੀਜ਼ ਦੇਖ ਰਿਹਾ ਜੋ ਵੱਡੇ ਦੇਖ ਰਹੇ ਨੇ। ਕੋਈ ਫਿਲਟਰ ਨਹੀਂ ਹੈ, ਹਰ ਇੱਕ ਚੀਜ਼ ਐਕਸੈਸਿਬਲ ਹੁੰਦੀ ਜਾ ਰਹੀ ਹੈ। ਮੈਨੂੰ ਲੱਗਦਾ ਕਿ ਜੋ ਚੀਜ਼ਾਂ ਸਾਨੂੰ ਨਹੀਂ ਸੀ ਪਤਾ, ਉਹ ਮਤਲਬ ਜਿਸ ਏਜ ਦੇ
ਤੁਸੀਂ ਅੱਜ ਕੱਲ ਦੇ ਬੱਚਿਆਂ ਨਾਲ ਗੱਲ ਕਰਕੇ ਦੇਖੋ, ਮੈਂ ਕਹਿੰਦੀ ਤੁਹਾਨੂੰ ਉਹ ਚੀਜ਼ਾਂ ਨਹੀਂ ਪਤਾ ਹੋਣਗੀਆਂ ਜੋ ਅੱਜ ਕੱਲ ਦੇ ਬੱਚਿਆਂ ਨੂੰ ਪਤਾ ਹੈ। ਜੇ ਬੱਚਾ ਮੋਬਾਈਲ ਉਹਦੇ ਹੱਥ 'ਚ ਆ ਤੇ ਉਹ ਮਾਂ ਉਹਦੀ ਉਹਨੂੰ ਰੋਟੀ ਖਿਲਾ ਰਹੀ ਹੈ ਤੇ ਬੱਚੇ ਨੂੰ ਨਹੀਂ ਪਤਾ ਉਹਨੇ ਕਿਹੜੀ ਸਬਜ਼ੀ ਜਾਂ ਕਿਹੜੀ ਦਾਲ ਦੇ ਨਾਲ ਰੋਟੀ ਖਾਧੀ। ਇੰਨਾ ਕੁ ਜਿਹੜਾ ਸੋਸ਼ਲ ਮੀਡੀਆ ਨੇ ਇਫੈਕਟ ਪਾਇਆ ਹੋਇਆ ਹੈ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ। ਨਮਸਕਾਰ, Udeek 24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਭਾ ਸ਼ਰਮਾ। ਅਸੀਂ ਅੱਜ ਖਾਸ ਪ੍ਰੋਗਰਾਮ ਆ ਬੈਠ ਸੁਣਾ ਗੱਲ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਜ਼ਿੰਦਗੀ ਨਾਲ ਜੁੜੀਆਂ, ਰੋਜ਼ਾਨਾ ਜ਼ਿੰਦਗੀ ਨਾਲ ਜੁੜੀਆਂ ਅਕਸਰ ਹੀ ਗੱਲਾਂ ਕਰਦੇ ਹਾਂ, ਉਹਨਾਂ ਵਿਸ਼ਿਆਂ ਤੇ ਗੱਲ ਕਰਦੇ ਹਾਂ ਜਿਨ੍ਹਾਂ ਵਿਸ਼ਿਆਂ ਤੇ ਗੱਲਬਾਤ ਕਰਕੇ ਤੁਹਾਡੀ ਜ਼ਿੰਦਗੀ ਨੂੰ ਜਾਂ ਰੋਜ਼ਾਨਾ ਜ਼ਿੰਦਗੀ ਵਿੱਚ ਹੋਣ ਵਾਲੀਆਂ ਚੀਜ਼ਾਂ ਲਈ ਜਿਹੜੀ ਆ ਸੇਧ ਹੋ ਸਕੇ। ਤੇ ਅੱਜ ਦਾ ਟੌਪਿਕ ਵੀ ਸਾਡਾ ਖਾਸ ਰਹਿਣ ਵਾਲਾ ਹੈ, ਉਸੇ ਤੇ ਹੀ ਅਸੀਂ ਚਰਚਾ ਕਰਾਂਗੇ। ਤੇ ਮੈਂ ਉਸ ਤੋਂ ਪਹਿਲਾਂ ਆਪਣੀ ਸਹਿਯੋਗੀ ਦਾ ਸਵਾਗਤ ਕਰਨਾ ਚਾਹੁੰਦੀ ਹਾਂ। ਮੇਰੇ ਨਾਲ ਮੇਰੀ ਸਹਿਯੋਗੀ ਆਂਚਲ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਆਂਚਲ, ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਦਾ ਜਿਹੜਾ ਦੌਰ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਬੱਚਾ, ਬਜ਼ੁਰਗ, ਯੰਗਸਟਰ, ਹਰ ਇੱਕ ਦੇ ਹੱਥ 'ਚ ਮੋਬਾਈਲ ਹੈ ਤੇ ਉਸ ਮੋਬਾਈਲ ਤੇ ਅਸੀਂ ਇੰਨਾ ਇੰਨਾ ਟਾਈਮ ਅੱਜ ਸਪੈਂਡ ਕਰ ਰਹੇ ਹਾਂ ਕਿ ਸ਼ਾਇਦ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਤੋਂ ਇੱਕ ਅਲੱਗ ਹੀ ਸ਼ਡਿਊਲ ਬਣਾ ਲਿਆ। ਕਿਉਂਕਿ ਜੇਕਰ ਰਿਪੋਰਟਸ ਦੀ ਗੱਲ ਕੀਤੀ ਜਾਵੇ, ਇੱਕ ਔਸਤਨ ਜਿਹੜੀ ਐਵਰੇਜ ਕੱਢੀ ਗਈ ਆ ਰਿਪੋਰਟਾਂ ਦੇ ਅਨੁਸਾਰ, ਇੱਕ ਜਿਹੜਾ ਆਮ ਵਿਅਕਤੀ ਆ ਉਹ ਰੋਜ਼ਾਨਾ ਜ਼ਿੰਦਗੀ ਵਿੱਚ ਸੋਸ਼ਲ ਮੀਡੀਆ ਤੇ 2 ਘੰਟੇ 27 ਮਿੰਟ ਬਿਤਾ ਰਿਹਾ ਹੈ।
ਮੈਨੂੰ ਲੱਗਦਾ ਮੇਰੀ ਵੀ ਖੋਲ ਕੇ ਦੇਖੋਗੇ, ਮੇਰੀ ਵੀ ਇੰਨੀ ਕੀ ਹੋਏਗੀ।
ਕਿਉਂਕਿ ਅੱਜ ਕੱਲ, ਹਾਂ ਬਿਲਕੁਲ, ਅੱਜ ਕੱਲ ਦੌਰ ਹੀ ਸੋਸ਼ਲ ਮੀਡੀਆ ਦਾ ਹੈ ਤੇ ਅੱਜ ਦਾ ਸਾਡਾ ਟੌਪਿਕ ਵੀ ਜਿਹੜਾ ਹੈ ਸੋਸ਼ਲ ਮੀਡੀਆ ਹੀ ਆ। ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਜਿਹਨੇ ਸਾਡੀ ਜ਼ਿੰਦਗੀ ਤੇ ਬਹੁਤ ਪ੍ਰਭਾਵ ਪਾਇਆ। ਇਹ ਉਹ ਪਲੇਟਫਾਰਮ ਹੈ ਜਿਹੜਾ ਰਾਤੋਂ ਰਾਤ ਤੁਹਾਨੂੰ ਚਮਕਾ ਵੀ ਸਕਦਾ ਹੈ ਤੇ ਤੁਹਾਨੂੰ ਡਿਗਾ ਵੀ ਸਕਦਾ ਹੈ। ਇਸੇ ਤੇ ਹੀ ਚਰਚਾ ਕਰਾਂਗੇ ਤੇ ਇਸ ਤੋਂ ਹੀ ਸੇਧ ਲੈਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਚਾਹੋਗੇ?
ਅੱਛਾ, ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਨਾ, ਇੱਕ ਦੋ ਧਾਰੀ ਤਲਵਾਰ ਦੀ ਤਰ੍ਹਾਂ ਇਸ ਨੂੰ ਵੇਖਾਂਗੇ ਕਿ ਇਹਦੇ ਜੇ ਫਾਇਦੇ ਵੀ ਨੇ ਤਾਂ ਨੁਕਸਾਨ ਵੀ ਨੇ।
ਨੁਕਸਾਨ ਵੀ ਨੇ।
ਫਾਇਦੇ ਇਹਦੇ ਜੇ ਆਪਾਂ ਦੇਖੀਏ ਤਾਂ ਦਿਨੋਂ ਦਿਨ ਤੁਸੀਂ ਕਿਹਾ ਨਾ ਕਿ ਚਮਕਾ ਵੀ ਸਕਦੇ ਨੇ, ਤਾਂ ਉਵੇਂ ਹੀ ਜੇ ਆਪਾਂ ਸੋਸ਼ਲ ਮੀਡੀਆ ਤੇ ਗੱਲ ਕਰੀਏ, ਇੱਕ ਪਾਸੇ ਇਹਦੇ ਫਾਇਦੇ ਬਹੁਤ ਨੇ, ਜਿੱਦਾਂ ਵਰਲਡ ਕੰਸਾਈਜ਼ ਬਹੁਤ ਹੋ ਗਿਆ ਹੈ ਹਨਾ। ਅਸੀਂ ਆਪਣੇ ਘਰਾਂ ਚੋਂ ਹੀ ਗੱਲ ਕਰ ਲਈਏ, ਬਹੁਤ ਸਾਰੇ ਸਾਡੇ ਮਾਵਾਂ ਦੇ ਜਾਂ ਫਿਰ ਜਿਹੜੇ ਸਾਡੇ ਪੁਰਾਣੇ ਲੋਕ ਨੇ ਨਾ, ਆਪਣੇ ਪੁਰਾਣੇ ਸਾਥੀਆਂ ਨੂੰ ਬਹੁਤ ਯਾਦ ਕਰਦੇ ਨੇ। ਖਾਸ ਕਰ ਹੁੰਦਾ ਕਿ ਐਲੂਮਨੀ ਮੀਟਸ ਤੇ ਮਿਲਦੇ ਨੇ ਉਹ ਲੋਕ। ਪਰ ਹੁਣ ਜੇ ਸੋਸ਼ਲ ਮੀਡੀਆ ਦਾ ਦੌਰ ਹੈ ਨਾ, ਤੇ ਪੁਰਾਣੇ ਤੋਂ ਪੁਰਾਣੇ ਲੋਕ ਨੂੰ ਵੀ ਉਹ ਮਿਲ ਸਕਦੇ ਨੇ।
ਨੋ ਡਾਊਟ ਆਂਚਲ, ਜਿੱਦਾਂ ਤੁਸੀਂ ਗੱਲ ਕੀਤੀ ਕਿ ਇਸ ਪਲੇਟਫਾਰਮ ਨੇ ਦੂਰ ਦਰਾਡੇ ਬੈਠੇ ਰਿਸ਼ਤਿਆਂ ਨੂੰ ਵੀ ਜੋੜ ਕੇ ਰੱਖ ਦਿੱਤਾ ਹੈ, ਪਰ ਕਿਤੇ ਨਾ ਕਿਤੇ ਜਿਹੜਾ ਉਹ ਪਹਿਲਾਂ ਇੱਕ ਸਾਥ ਵਿੱਚ ਬਹਿਣਾ, ਗੱਲਾਂ ਕਰਨੀਆਂ, ਠੀਕ ਹੈ, ਅੱਜ ਕੱਲ ਕਿਸੇ ਕੋ ਫੈਮਿਲੀ ਦੇ ਵਿੱਚ ਟਾਈਮ ਨਹੀਂ ਹੈ। ਬੱਚੇ ਆਪਣਾ ਫੋਨ ਲੈ ਕੇ ਬੈਠੇ ਹੋਏ, ਪੇਰੈਂਟਸ ਆਪਣੇ ਫੋਨ ਤੇ ਲੱਗੇ ਹੋਏ, ਬਜ਼ੁਰਗ ਆਪਣੇ ਫੋਨ ਤੇ ਲੱਗੇ ਹੋਏ। ਮਤਲਬ ਉਹ ਜਿਹੜੀ ਪਹਿਲਾਂ ਆਪਣਾਪਨ ਸੀ ਨਾ, ਆਪਣੇ ਆਪਸੀ ਭਾਈਚਾਰ ਸੀਗਾ, ਉਹ ਸਾਰਾ ਖਤਮ ਕਰ ਦਿੱਤਾ ਇਹਨਾਂ ਮੋਬਾਈਲਾਂ ਨੇ, ਇਹਨਾਂ ਸੋਸ਼ਲ ਮੀਡੀਆ ਦੇ ਯੁੱਗ ਨੇ।
ਹਾਂ, ਹੁਣ ਆਪਾਂ ਅਕਸਰ ਹੀ ਦੇਖਦੇ ਹਾਂ, ਜਦੋਂ ਰਾਤ ਖਾਣਾ ਖਾਣ ਜਾਓ ਜਾਂ ਰੈਸਟੋਰੈਂਟ ਦੇ ਵਿੱਚ ਤੁਸੀਂ ਜਾਂਦੇ ਹੋ, ਅਕਸਰ ਹੀ ਦੇਖਦੇ ਹਾਂ ਕਿ ਸਭ ਤੋਂ ਜ਼ਿਆਦਾ ਲੋਕ ਨਾ ਬੈਠੇ ਤਾਂ ਕੋਲ ਹੀ ਨੇ, ਪਰ ਜੁੜੇ ਉਹ ਸੋਸ਼ਲ ਮੀਡੀਆ ਦੇ ਨਾਲ।
ਉਹੀ ਮੈਂ ਗੱਲ ਕਰ ਰਹੀ ਹਾਂ ਕਿ ਇੱਕ ਕਮਰੇ 'ਚ ਬੈਠਾ ਇਨਸਾਨ, ਇੱਕ ਕਮਰੇ 'ਚ ਬੈਠੀ ਫੈਮਿਲੀ ਇਕੱਠੇ ਬੈਠ ਕੇ ਵੀ ਇਕੱਠੇ ਨਹੀਂ ਹੈ, ਕਿਉਂਕਿ ਹਰ ਕੋਈ ਆਪਣੇ ਫੋਨ ਤੇ ਲੱਗਾ ਹੋਇਆ, ਹਰ ਕੋਈ, ਹਰ ਕਿਸੇ ਦਾ ਆਪਣਾ ਇੰਟਰਸਟ ਬਣ ਚੁੱਕਾ ਹੈ, ਉਹ ਚਲਾਈ ਜਾ ਰਿਹਾ। ਆਪਸੀ ਰਾਬਤਾ ਹੈ ਜਿਹੜਾ ਉਹ ਘਟ ਗਿਆ ਹੈ ਬਹੁਤ।
ਅੱਛਾ, ਇੱਕ ਚੀਜ਼ ਨਾ ਮੈਂ ਇੱਥੇ ਇਹ ਵੀ ਜ਼ਰੂਰ ਐਡ ਕਰਨਾ ਚਾਹਾਂਗੀ ਕਿ ਅਸੀਂ ਜਦੋਂ ਦੇਖਦੇ ਹਾਂ ਨਾ ਆਪਣੀ ਫੈਮਿਲੀਜ਼ ਨੂੰ ਮੋਬਾਈਲ ਫੋਨ ਚਲਾਉਂਦੇ, ਸਾਹਮਣੇ ਟੀਵੀ ਜ਼ਰੂਰ ਲੱਗਾ ਹੁੰਦਾ, ਪੂਰਾ ਪਰਿਵਾਰ ਨਾਲ ਫੋਨ ਚੱਲ ਰਿਹਾ ਹੁੰਦਾ।
ਟੀਵੀ ਦੀ ਜਿਹੜੀ ਬਿਲਕੁਲ ਬਿਲਕੁਲ। ਪਹਿਲਾ ਸਮਾਂ ਉਹ ਹੁੰਦਾ ਸੀਗਾ ਕਿ ਘਰ 'ਚ ਇੱਕ ਟੀਵੀ ਲੱਗਾ ਆ, ਫੈਮਿਲੀ ਅੱਗੇ ਬਹਿ ਗਈ ਆ ਤੇ ਉਹ ਆਂਢੀ ਗੁਆਂਢੀ ਇਕੱਠੇ ਹੁੰਦੇ ਸੀ।
ਆਂਢੀ ਗੁਆਂਢੀ ਇਕੱਠੇ ਹੁੰਦੇ
ਉਹ ਮਤਲਬ ਉਹ ਪੂਰਾ ਏਦਾਂ ਦਾ ਐਟਮੋਸਫੇਅਰ ਬਣਦਾ ਸੀ, ਬੈਠ ਕੇ ਆਪਸੀ ਗੱਲਬਾਤ ਕਰਦੇ ਸੀ ਤੇ ਇੱਕ ਫੈਮਿਲੀ VCR ਲਗਾਉਂਦੇ ਹੁੰਦੇ ਸੀਗੇ ਹਨਾ, ਉਹ ਚੀਜ਼ ਮਾਹੌਲ ਬਣਦਾ ਹੁੰਦਾ ਸੀ, ਦੌਰ ਵੱਖਰਾ ਸੀ। ਤੇ ਸੋਸ਼ਲ ਮੀਡੀਆ ਨੇ ਇਹਨਾਂ ਚੀਜ਼ਾਂ ਤੋਂ ਸਾਨੂੰ ਬਹੁਤ ਦੂਰ ਕਰ ਦਿੱਤਾ ਅੱਜ।
ਹਾਂ, ਪਰ ਪ੍ਰਭਾ, ਇੱਕ ਚੀਜ਼ ਇੱਥੇ ਇਹ ਵੀ ਹੈ ਨਾ ਕਿ ਬਹੁਤ ਸਾਰੇ ਜਿਵੇਂ ਜਿਵੇਂ ਦੌਰ ਬਦਲਦਾ ਹੈ, ਉਵੇਂ ਉਵੇਂ ਅਸੀਂ ਵੀ ਬਦਲਦੇ ਹਾਂ, ਨਾਲ ਦੀ ਨਾਲ ਢਲਣਾ ਪੈਂਦਾ।
ਢਲਣਾ ਪੈਂਦਾ, ਸਮੇਂ ਦੇ ਅਨੁਸਾਰ ਢਲਣਾ ਪੈਂਦਾ। ਪਰ ਮੇਰੇ ਕਹਿਣ ਦਾ ਮਤਲਬ ਆਂਚਲ ਇਹ ਹੈ ਕਿ ਸੋਸ਼ਲ ਮੀਡੀਆ ਨੋ ਡਾਊਟ ਬਹੁਤ ਵਧੀਆ ਪਲੇਟਫਾਰਮ ਆ। ਜਿਨ੍ਹਾਂ ਜਿਨ੍ਹਾਂ ਪਲੇਟਫਾਰਮਾਂ ਨੂੰ ਵਿਕਸਿਤ ਕੀਤਾ ਗਿਆ, ਸ਼ਾਇਦ ਉਹਨਾਂ ਦਾ ਮੁੱਖ ਟੀਚਾ ਇਹ ਰਿਹਾ ਹੋਊਗਾ ਕਿ ਮਾਰਕੀਟਿੰਗ ਵਾਸਤੇ ਬਹੁਤ ਜ਼ਿਆਦਾ ਵਧੀਆ ਸੀ ਪਲੇਟਫਾਰਮਸ, ਲੋਕੀ ਆਪਣੀ ਮਾਰਕੀਟਿੰਗ ਕਰਦੇ ਸੀ ਆਪਣੇ ਬਿਜ਼ਨਸ ਦੀ। ਪਰ ਅੱਜ ਸੋਸ਼ਲ ਮੀਡੀਆ ਦਾ ਜਿਹੜਾ ਯੂਜ਼ ਹੈ, ਉਹਦੀ ਦੁਰਵਰਤੋਂ ਵੀ ਕਾਫੀ ਜ਼ਿਆਦਾ ਹੋ ਰਹੀ। ਤੁਸੀਂ ਦੇਖਿਆ ਹੋਣਾ, ਬਹੁਤ ਸਾਰੇ ਕੇਸਿਸ ਇੱਦਾਂ ਦੇ ਹੋਏ। ਹਾਲ ਹੀ ਵਿੱਚ ਪੰਜਾਬ ਵਿੱਚ ਥੋੜੇ ਮਹੀਨੇ ਪਹਿਲਾਂ ਇੱਕ ਕਮਲ ਕੌਰ ਭਾਬੀ ਦਾ ਕੇਸ ਹੋਇਆ ਸੀਗਾ। ਸੋਸ਼ਲ ਮੀਡੀਆ ਤੇ ਉਹਨਾਂ ਦੇ ਕੰਟੈਂਟ ਇਦਾਂ ਦੇ ਸੀਗੇ ਕਿ ਉਹਨਾਂ ਨੂੰ ਸ਼ਾਇਦ ਆਪਣੀ ਜਾਨ ਹੱਥੋਂ ਗਵਾਣੀ ਪਈ ਆ।
ਮੌਤ ਦੇ ਮੂੰਹ 'ਚ ਗਏ ਨੇ।
ਬਟ ਅਸੀਂ ਉਸ ਚੀਜ਼ ਨੂੰ ਵੀ, ਅਸੀਂ ਉਸ ਚੀਜ਼ ਦੇ ਵੀ ਪੱਖ 'ਚ ਨਹੀਂ ਆ ਕਿ ਕਿਸੇ ਨੂੰ ਆਪਣੇ ਕਾਨੂੰਨ ਆਪਣੇ ਹੱਥ 'ਚ ਲੈਣਾ ਚਾਹੀਦਾ, ਪਰ ਕਾਰਨ ਕੀ ਰਿਹਾ ਸੀਗਾ? ਕਾਰਨ ਸੀਗਾ ਸੋਸ਼ਲ ਮੀਡੀਆ।
Social
socialmedia ਤੇ ਵਲਗੈਰਿਟੀ ਇੰਨੀ ਹੋ ਚੁੱਕੀ ਹੈ ਕਿ ਹਾਂ।
ਮੈਨੂੰ ਲੱਗਦਾ ਕਿ ਕੋਈ ਫਿਲਟਰ ਹੀ ਨਹੀਂ ਹੈ ਇਸ ਦੇ ਵਿੱਚ, ਕਿ ਬਹੁਤ ਸਾਰੇ ਅੱਜਕੱਲ ਛੋਟੇ ਤੋਂ ਛੋਟਾ ਬੱਚਾ ਵੀ ਉਹੀ ਚੀਜ਼ ਦੇਖ ਰਿਹਾ ਹੈ ਜੋ ਵੱਡੇ ਦੇਖ ਰਹੇ ਨੇ। ਕੋਈ ਫਿਲਟਰ ਨਹੀਂ ਹੈ, ਹਰ ਇੱਕ ਚੀਜ਼ ਐਕਸੈਸਿਬਲ ਹੁੰਦੀ ਜਾ ਰਹੀ ਹੈ। ਮੈਨੂੰ ਲੱਗਦਾ ਕਿ ਜੋ ਚੀਜ਼ਾਂ ਸਾਨੂੰ ਨਹੀਂ ਸੀ ਪਤਾ, ਉਹ ਮਤਲਬ ਜਿਸ ਏਜ ਦੇ ਵਿੱਚ ਉਹ ਬੱਚਿਆਂ ਨੂੰ ਪਤਾ ਹੋਏਗਾ।
ਤੁਸੀਂ ਅੱਜ ਕੱਲ ਦੇ ਬੱਚਿਆਂ ਨਾਲ ਗੱਲ ਕਰਕੇ ਦੇਖੋ, ਮੈਂ ਕਹਿੰਦੀ ਤੁਹਾਨੂੰ ਉਹ ਚੀਜ਼ਾਂ ਨਹੀਂ ਪਤਾ ਹੋਣਗੀਆਂ ਜੋ ਅੱਜ ਕੱਲ ਦੇ ਬੱਚਿਆਂ ਨੂੰ ਪਤਾ ਹੈ।
ਇੱਕ ਉਹਨਾਂ ਦਾ ਲੈਵਲ ਖਤਮ ਹੋ ਰਿਹਾ, ਬਚਪਨਾ ਉਹਨਾਂ ਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ, ਉਹ ਮੈਚੁਰਿਟੀ ਦੇ ਵੱਲ ਬੱਚੇ ਜ਼ਰੂਰ ਵੱਧ ਰਹੇ ਹੈ ਕਿ ਹੁਣ
ਅੱਛਾ, ਉਹ ਜਿਹੜੇ ਕੰਟੈਂਟ ਪੈ ਰਹੇ ਆ ਨਾ ਸੋਸ਼ਲ ਮੀਡੀਆ ਤੇ, ਉਹਨਾਂ ਦੀ ਕੋਈ ਏਜ ਲਿਮਿਟ ਨਹੀਂ ਹੈ। ਸੇਮ ਤੁਸੀਂ ਕਹਿ ਲਓ ਇੱਕ ਯੰਗਸਟਰ ਨੂੰ ਉਹ ਸੇਮ, ਮਤਲਬ ਕਹਿ ਲਓ ਬਜ਼ੁਰਗ ਵਰਗ ਨੂੰ ਉਹ ਚੀਜ਼ ਅਤੇ ਸੇਮ ਹੀ ਚੀਜ਼ ਉਹ ਤੁਸੀਂ ਬੱਚਿਆਂ ਦੇ ਵਿੱਚ ਵੀ ਦੇਖੀ ਜਾ ਸਕਦੀ ਕਿ ਬੱਚੇ ਵੀ ਉਹੀ ਕੰਟੈਂਟ ਦੇਖ ਰਹੇ ਆ। ਕਿੰਨਾ ਮਾੜਾ ਪ੍ਰਭਾਵ ਪਾ ਰਿਹਾ ਹੈ ਸੋਸ਼ਲ ਮੀਡੀਆ ਇਸ ਟਾਈਮ।
ਅੱਛਾ, ਜਿੱਦਾਂ ਆਪਾਂ ਮਾੜੇ ਪ੍ਰਭਾਵ ਦੀ ਗੱਲ ਕਰ ਰਹੇ ਹਾਂ ਨਾ ਪ੍ਰਭਾ, ਇੱਕ ਚੀਜ਼ ਨਾ ਮੈਂ ਇੱਥੇ ਇਹ ਵੀ ਨੋਟਿਸ ਕੀਤੀ ਹੈ ਕਿ ਖਾਸ ਕਰ ਮਿਡਲ ਕਲਾਸ ਬਹੁਤ ਪ੍ਰਭਾਵਿਤ ਹੋਇਆ ਸੋਸ਼ਲ ਮੀਡੀਆ ਤੋਂ, ਕਿ ਜਿੱਦਾਂ ਆਪਾਂ ਅਕਸਰ ਦੇਖਦੇ ਹਾਂ, ਆਪਾਂ ਇੰਸਟਾਗ੍ਰਾਮ ਚਲਾਉਂਦੇ ਹਾਂ, ਚਾਹੇ ਫਲਾਨਾ ਢਿਮਕਾਨਾ ਕੋਈ ਵੀ ਸਾਡਾ ਹੋਵੇ ਸੋਸ਼ਲ ਮੀਡੀਆ ਪਲੇਟਫਾਰਮ, ਅਸੀਂ ਦੇਖਦੇ ਹਾਂ ਕਿ ਕਿਸੇ ਨੇ ਕੋਈ ਚੀਜ਼ ਕਾਰ ਲਈ ਹੈ, ਕਿਸੇ ਨੇ ਨਵਾਂ ਘਰ ਬਣਾਇਆ ਹੈ। ਸਾਡੇ ਮਾਈਂਡ ਦੇ ਵਿੱਚ ਕਿਤੇ ਨਾ ਕਿਤੇ, ਚਾਹੇ ਅਸੀਂ ਉਸਨੂੰ ਸਕਰੋਲ ਕਰ ਰਹੇ ਹਾਂ, ਇੱਕ ਨਾ ਬੀਜ ਜ਼ਰੂਰ ਪੈ ਰਿਹਾ ਕਿ ਹਾਂ, ਅਸੀਂ ਵੀ ਆਪਣਾ ਲੈਣਾ ਹੈ।
ਉਹ ਸਿਨੈਰੀਓ ਇੱਕ ਸੈੱਟ ਹੋ ਜਾਂਦਾ ਆ। ਤੁਸੀਂ ਉਹ ਸੁਣਿਆ ਸ਼ੋ ਆਫ? ਅਸੀਂ ਸ਼ੋ ਆਫ ਕਹਿੰਦੇ ਹੁੰਦੇ ਸੀ ਤੇ ਪਰ ਜਿਹੜੇ ਤੁਸੀਂ ਆ ਬੀਜ ਵਾਲਾ ਉਹ ਕੀਤਾ ਨਾ ਕਨਸੈਪਟ ਯੂਜ਼, ਉਹ ਚੀਜ਼ ਬਣਦੀ ਜਾ ਰਹੀ ਹੈ ਕਿ ਇਹਨੇ ਕੀਤਾ ਤੇ ਮੈਂ ਵੀ ਕਰਨਾ ਹੈ, ਜੇ ਇਹ ਇਸ ਚੀਜ਼ ਤੇ ਤੇ ਮੈਂ ਵੀ ਕਰਨਾ। ਮਤਲਬ ਸ਼ੋ ਆਫ ਇੰਨਾ ਜ਼ਿਆਦਾ ਵੱਧ ਚੁੱਕਾ ਹੈ, ਹਾਲਾਂਕਿ ਰਿਐਲਿਟੀ ਉਹ ਨਹੀਂ ਹੈ। ਰੀਅਲ ਲਾਈਫ ਤੇ ਰੀਅਲ ਲਾਈਫ 'ਚ ਬਹੁਤ ਫਰਕ ਹੈ।
ਅੱਜ ਕੱਲ ਜਨੇ ਖਨੇ, ਮਤਲਬ ਜੇ ਆਪਾਂ ਬੱਚਿਆਂ ਦੀ ਵੀ ਗੱਲ ਕਰੀਏ ਨਾ, ਬੱਚਿਆਂ ਦੇ ਹੱਥਾਂ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਮਹਿੰਗੇ ਤੋਂ ਮਹਿੰਗਾ ਫੋਨ ਹੈ। ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕਿਸੇ ਨੇ ਆਹ ਫੋਨ ਲਿਆ, ਅੱਛਾ, ਅਸੀਂ ਸਰਚ ਕਰਦੇ ਹਾਂ ਕਿੰਨੇ ਦਾ ਆ, ਅਸੀਂ ਵੀ ਲੈਣਾ ਹੈ। ਅਸੀਂ ਇਹ ਨਹੀਂ ਦੇਖ ਰਹੇ ਕਿ ਉਹ EMIs ਪੇ ਕਰ ਰਿਹਾ ਆ ਜਾਂ ਉਹਦੀ ਫੈਮਿਲੀ ਬੈਕਗ੍ਰਾਉਂਡ ਕੀ ਆ, ਅਸੀਂ ਉਹ ਚੀਜ਼ ਨਹੀਂ ਦੇਖ ਰਹੇ।
ਅੱਛਾ, ਬੱਚਿਆਂ ਦਾ ਅੱਜ ਦੇ ਜਿਹੜੇ ਬੱਚਿਆਂ ਦੀ ਵੀ ਜੇਕਰ ਗੱਲ ਕਰੀਏ ਨਾ, ਬੱਚੇ ਵੀ ਆ ਚੀਜ਼ਾਂ ਤੋਂ ਮਤਲਬ ਤੁਸੀਂ ਕਹਿ ਲਓ ਪ੍ਰਭਾਵਿਤ ਹੋ ਕੇ ਆਪਣੇ ਘਰਦਿਆਂ ਤੇ, ਆਪਣੇ ਪੇਰੈਂਟਸ ਤੇ ਪ੍ਰੈਸ਼ਰ ਬਣਾਉਂਦੇ ਇਸ ਚੀਜ਼ਾਂ ਦਾ, ਮੰਮਾ ਮੇਰੇ ਫਰੈਂਡ ਕੋ ਆ ਜਾਂ ਮੰਮਾ ਮੇਰੇ ਫਰੈਂਡ ਕੋ ਉਹ ਵਾਲਾ ਫੋਨ ਹੈ, ਇਹ ਆ, ਤੇ ਇਸ ਤਰ੍ਹਾਂ ਨਾਲ ਸ਼ਾਇਦ ਪੇਰੈਂਟਸ ਵੀ ਟੌਰਚਰ ਹੋ ਰਹੇ ਨੇ।
ਪਾ ਰਹੇ ਅੱਛਾ, ਜੇ ਆਪਾਂ ਆਪਣੇ ਬਚਪਨ ਦੀ ਗੱਲ ਕਰੀਏ ਨਾ, ਸਾਡੀਆਂ ਮੰਗਾਂ ਕੁਝ ਏਦਾਂ ਦੀਆਂ ਨਹੀਂ ਸੀ ਹੁੰਦੀਆਂ ਹੈਗੀਆਂ।
ਨਹੀਂ, ਸਿੰਪਲ ਆਂਚਲ, ਸਾਨੂੰ ਤਾਂ ਖਿਡੌਣੇ ਫੜਾ ਦਿੰਦੇ ਹੁੰਦੇ ਸੀ, ਉਹ ਵੀ ਤੁਸੀਂ ਖਿਡੌਣਿਆਂ ਦੀ ਵੀ ਕੋਈ ਹਾਂ, ਖਿਡੌਣਿਆਂ ਦੀ ਵੀ ਕੋਈ ਇੰਨੀ ਤਾਦਾਦ ਨਹੀਂ ਸੀ ਹੁੰਦੀ, ਮਸੀਂ ਇੱਕ ਅੱਧਾ ਘਰ 'ਚ ਖਿਡੌਣਾ ਹੁੰਦਾ ਸੀ, ਉਸੇ ਖਿਡੌਣੇ ਨਾਲ ਵੱਡੇ ਵੱਡੇ ਖੇਡਦੇ ਸੀ, ਉਸ ਤੋਂ ਬਾਅਦ ਉਹ ਖਿਡੌਣੇ।
ਰੱਖਦੇ ਸੀ। ਵੱਡੇ ਖੇਡਦੇ ਸੀ।
ਛੋਟੇ ਦੇ ਹੋ ਜਾਂਦੇ ਹੁੰਦੇ ਸੀ, ਪਰ ਅੱਜ ਕੱਲ ਦਾ ਟਾਈਮ ਉਸ ਟਾਈਮ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਚੁੱਕਾ। ਅੱਜ ਕੱਲ ਬੱਚਿਆਂ ਦੇ ਖਿਡੌਣੇ ਪਤਾ ਕੀ ਹੈ, ਗੇਮਸ ਹੈ, ਉਹ ਵੀ ਮੋਬਾਈਲਸ ਵਾਲੀਆਂ। ਉਹ ਵੀ ਨਹੀਂ ਹੈਗੀਆਂ ਕਿ ਬਾਹਰ ਜਾ ਕੇ ਉਹ ਖੇਡਣ। ਉਹਨਾਂ ਦਾ ਸਾਰਾ ਟਾਈਮ ਤੁਸੀਂ ਲਾ ਲਓ ਸਕੂਲਾਂ ਦੀ ਅਸੀਂ ਗੱਲ ਕਰਦੇ ਹਾਂ, ਜਿਹੜੇ ਪ੍ਰੋਜੈਕਟਸ ਆ, ਫੋਨ, ਅਸੀਂ ਪੇਰੈਂਟਸ, ਉਹ ਪੇਰੈਂਟਸ ਅੱਜ ਦੇ ਜ਼ਮਾਨੇ ਦੇ, ਅਸੀਂ ਉਹ ਪੇਰੈਂਟਸ ਆ, ਅਸੀਂ ਆਪਣੇ ਬੱਚਿਆਂ ਦੇ ਹੱਥ 'ਚ ਮੋਬਾਈਲ ਆਪ ਦਿੰਨੇ ਆ। ਕਾਰਨ ਕੀ ਨੇ? ਕਾਰਨ ਹੈ ਸਟੱਡੀ।
ਨਿੱਕੇ ਬੱਚਿਆਂ ਨੂੰ ਫੜਾ ਰਹੇ ਆ।
ਬਿਲਕੁਲ। ਤੁਸੀਂ ਲਾ ਲਓ ਜੇ ਕੋਈ ਵਰਕਿੰਗ ਹੈ, ਉਹਦੇ ਕੋਲ ਇੰਨਾ ਟਾਈਮ ਨਹੀਂ ਹੈ, ਅਗਲਾ ਆਪਣਾ ਕੰਮ ਕਰਨ ਨੂੰ ਬੱਚੇ ਦੇ ਹੱਥ 'ਚ ਮੋਬਾਈਲ ਦੇ ਰਿਹਾ, ਬੱਚੇ ਚਮਚੇ ਦੇ ਰਹੇ, ਬੱਚੇ ਨੂੰ ਰੋਟੀ ਤੱਕ ਦੀ ਇੰਪੋਰਟੈਂਸ ਨਹੀਂ ਪਤਾ ਕਿ ਮੈਂ ਕੀ ਖਾ ਰਿਹਾ ਹਾਂ ਜਾਂ ਅੱਜ ਮੈਂ ਕਿਹੜੀ ਸਬਜ਼ੀ ਨਾਲ ਰੋਟੀ ਖਾਧੀ ਆ, ਨਹੀਂ ਪਤਾ ਬੱਚਿਆਂ ਨੂੰ, ਕਿਉਂਕਿ ਅਸੀਂ ਪੇਰੈਂਟਸ ਖੁਦ ਉਹਨਾਂ ਨੂੰ ਦੇ ਰਹੇ ਹਾਂ।
ਨਾਲ ਚਮਚਾ ਦੇ ਰਹੇ ਰੋਟੀ ਅੱਛਾ, ਇੱਥੇ ਨਾ ਇੱਕ ਚੀਜ਼ ਮੈਂ ਇਹ ਵੀ ਜ਼ਰੂਰ ਦੱਸਾਂਗੀ ਕਿ ਮੈਂ ਇੱਕ ਵਾਰ ਨਾ ਇੱਕ ਡਾਕਟਰ ਨਾਲ ਗੱਲ ਕਰ ਰਹੀ ਸੀਗੀ, ਉਹ ਬੱਚਿਆਂ ਦੇ ਮਾਹਰ ਸੀਗੇ, ਉਹਨਾਂ ਨਾਲ ਗੱਲ ਕੀਤੀ ਕਿ ਜੇਕਰ ਅਸੀਂ ਇਦਾਂ ਕਰਦੇ ਹਾਂ, ਉਹ ਕਹਿੰਦੇ ਕਿ ਬੱਚਾ ਟੇਸਟ ਭੁੱਲ ਜਾਏਗਾ, ਉਹਨੂੰ ਨਹੀਂ ਪਤਾ ਕਿ ਉਹਨੇ ਰੋਟੀ ਖਾਧੀ, ਕੀ ਖਾਧਾ, ਟੇਸਟ ਨਹੀਂ ਬੱਚਿਆਂ ਨੂੰ ਯਾਦ ਰਹੇਗਾ। ਉਹ ਬਸ ਉਹ ਫੋਨ ਦੇ ਵਿੱਚ ਹੀ ਯੂਜ਼ ਟੂ ਹੋ ਗਏ ਨੇ, ਉਹ ਬਸ ਖਾ ਰਹੇ ਨੇ, ਢਿੱਡ ਭਰ ਰਹੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਕਿ
ਕਿ ਉਹ ਖਾ ਕੀ ਰਹੇ ਨੇ। ਉਹੀ ਮੈਂ ਗੱਲ ਕਰਦੀ ਹਾਂ ਕਿ ਬੱਚਿਆਂ ਨੂੰ ਤੁਸੀਂ ਪੁੱਛ ਲਓ, ਜੇ ਬੱਚਾ ਮੋਬਾਈਲ ਉਹਦੇ ਹੱਥ 'ਚ ਆ ਤੇ ਉਹ ਮਾਂ ਉਹਦੀ ਉਹਨੂੰ ਰੋਟੀ ਖਿਲਾ ਰਹੀ ਹੈ ਤੇ ਬੱਚੇ ਨੂੰ ਨਹੀਂ ਪਤਾ ਉਹਨੇ ਕਿਹੜੀ ਸਬਜ਼ੀ ਜਾਂ ਕਿਹੜੀ ਦਾਲ ਦੇ ਨਾਲ ਰੋਟੀ ਖਾਧੀ। ਇੰਨਾ ਕੁ ਜਿਹੜਾ ਸੋਸ਼ਲ ਮੀਡੀਆ ਨੇ ਇਫੈਕਟ ਪਾਇਆ ਹੋਇਆ ਹੈ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ।
ਅੱਛਾ ਪ੍ਰਭਾ, ਇੱਕ ਚੀਜ਼ ਨਾ ਇੱਥੇ ਇਹ ਵੀ ਹੈ ਕਿ ਮੈਂ ਜਿੱਦਾਂ ਆਪਾਂ ਖਿਡੌਣਿਆਂ ਦੀ ਗੱਲ ਕਰ ਰਹੇ ਸੀ ਨਾ ਕਿ ਸਾਡੇ ਕੋਲ ਵੱਡੇ ਦਾ ਜਿਹੜਾ ਖਿਡੌਣਾ ਉਹ ਛੋਟੇ ਕੋਲ ਜਾਂਦਾ ਮੈਂ ਇੱਕ ਦਿਨ ਖਿਡੌਣਿਆਂ ਦੀ ਦੁਕਾਨ ਤੇ ਗਈ ਆ, ਮੈਂ ਵੇਖ ਕੇ ਆਪ ਹੈਰਾਨ ਹੋ ਗਈ, ਜਦ ਕਿ ਮੇਰੀ ਏਜ ਇੰਨੀ ਵੀ ਵੱਡੀ ਨਹੀਂ ਹੋਏਗੀ, ਕਿ 4000 ਰੁਪਏ ਤੋਂ ਇੱਕ ਖਿਡੌਣੇ ਦੀ ਸਟਾਰਟਿੰਗ ਹੋ ਰਹੀ ਹੈ।
ਛੋਟੇ ਕੋਲ ਜਾਂਦਾ ਸੀ।
ਮੈਂ ਹੈਰਾਨ ਆ ਕਿ ਕਿਵੇਂ
ਔਰ ਤੁਸੀਂ ਇਸ ਚੀਜ਼ ਨੂੰ ਤੁਸੀਂ ਤੱਤ ਲੱਭਿਆ ਨਾ ਉਹਦਾ ਕਿਵੇਂ ਹੋ ਸਕਦਾ, ਕਿਵੇਂ ਹੋ ਸਕਦਾ, ਕਿਉਂਕਿ ਸੋਸ਼ਲ ਮੀਡੀਆ ਤੇ ਉਹ ਜੋ ਚੱਲ ਰਿਹਾ ਆ, ਬੱਚੇ ਉਹਨਾਂ ਚੀਜ਼ਾਂ ਨੂੰ ਪਸੰਦ ਕਰ ਰਹੇ ਆ। ਕਿਉਂਕਿ ਮੰਨ ਲਓ ਸੋਸ਼ਲ ਮੀਡੀਆ ਰੀਲਸ ਦੀ ਅਸੀਂ ਗੱਲ ਕਰੀਏ, ਰੀਲਸ ਤੇ ਕਿਸੇ ਬੱਚੇ ਨੇ ਦੇਖ ਲਿਆ, ਮੰਮਾ ਉਹ ਉਸ ਟੋਏ ਨਾਲ ਖੇਡ ਰਿਹਾ ਸੀ, ਉਸ ਟੋਏ ਦੀ ਜਿਹੜੀ ਡਿਮਾਂਡ ਵੱਧ ਜਾਊਗੀ ਮਾਰਕੀਟ ਦੇ ਵਿੱਚ। ਮਤਲਬ ਇਨਡਾਇਰੈਕਟਲੀ ਸੋਸ਼ਲ ਮੀਡੀਆ ਸਾਰੇ ਪਾਸਿਓਂ ਜਿਹੜੀ ਹੈ ਸਾਡੀ ਲਾਈਫ ਨੂੰ ਇਫੈਕਟ ਕਰ ਰਿਹਾ ਆ।
ਅੱਛਾ, ਇੱਕ ਪਾਸੇ ਆਪਾਂ ਕੰਪੈਰੀਜ਼ਨ ਦੀ ਗੱਲ ਕਰ ਰਹੇ ਹਾਂ ਕਿ ਕੰਪੇਅਰ ਆਪਾਂ ਲਾਈਫ ਨੂੰ ਕਰਨ ਲੱਗ ਪਏ, ਦੂਸਰੇ ਪਾਸੇ ਨਾ ਮੈਨੂੰ ਲੱਗਦਾ ਕਿ ਖੁਸ਼ੀ ਵੀ ਅਸੀਂ ਸੋਸ਼ਲ ਮੀਡੀਆ ਤੇ ਹੀ ਲੱਭਣੀ ਸ਼ੁਰੂ ਕਰ ਦਿੱਤੀ ਹੈ ਕਿ ਮੈਂ ਫੋਟੋ ਪਾਈ, ਮੈਨੂੰ ਇੰਨੇ ਲਾਈਕਸ ਆਏ, ਮਤਲਬ ਮੈਂ ਸੋਹਣੀ ਲੱਗਦੀ ਸੀ।
ਲੱਭਦੇ ਹਾਂ,
ਆਪਾਂ ਅਸਲ 'ਚ ਨਹੀਂ ਦੇਖਣਾ ਕਿ ਮੈਨੂੰ ਕਿਸੇ ਨੇ ਤਾਰੀਫ ਕੀਤੀ ਜਾਂ ਨਹੀਂ ਕੀਤੀ, ਅਸੀਂ ਸੋਸ਼ਲ ਮੀਡੀਆ ਤੇ
ਅਸੀਂ ਲਾਈਕਸ ਤੇ ਡਿਪੈਂਡ ਹੋ ਗਏ ਹਾਂ, ਅਸੀਂ ਕਮੈਂਟਸ ਤੇ ਡਿਪੈਂਡ ਹੋ ਗਏ ਹਾਂ, ਕਿਉਂਕਿ ਹੁਣ ਸਾਡਾ, ਅਸੀਂ ਆਪਣਾ ਹੀ ਦੱਸਦੇ ਹਾਂ ਤੁਹਾਨੂੰ ਵਿਊ, ਪੁਆਇੰਟ ਆਫ View ਇਹੀ ਆ, ਅੱਜ ਦਾ ਪੁਆਇੰਟ ਆਫ View ਇਹੀ ਕਹਿੰਦਾ ਕਿ ਅਸੀਂ ਇੱਕ ਰੀਲ, ਇੱਕ ਫੋਟੋ ਪੋਸਟ ਕੀਤੀ ਹੈ, ਉਹਦੇ ਤੇ ਲਾਈਕਸ ਦੱਸੂਗੇ ਕਿ ਸਾਡੀ ਮੈਂਟਲ ਹੈਲਥ ਕਿੱਦਾਂ ਦੀ ਰਹੂਗੀ, ਉਹਦੇ ਤੇ ਆਏ ਕਮੈਂਟਸ ਦੱਸੂਗੇ ਸਾਡੀ ਮੈਂਟਲ ਹੈਲਥ ਕਿਉਂਕਿ ਜਿਹੜਾ ਬੰਦਾ ਅੱਜ ਪੋਸਟ ਕਰ ਰਿਹਾ ਆ, ਉਹਦੇ ਦਿਮਾਗ 'ਚ ਕਿਤੇ ਨਾ ਕਿਤੇ ਰਾਤ ਭਰ ਉਹਦੇ ਦਿਮਾਗ 'ਚ ਇਹੀ ਲੱਗਾ ਰਹਿਣਾ ਕਿ ਇੰਨੇ ਲਾਈਕਸ ਆਣੇ ਚਾਹੀਦੇ, ਇੰਨੇ ਲਾਈਕਸ ਦੇ ਪਿੱਛੇ ਦੀ ਦੌੜ ਲੱਗੀ ਹੋਈ ਆ। ਮੈਂਟਲ ਪੀਸ ਉਹਦਾ ਮਤਲਬ ਪੂਰੀ ਤਰ੍ਹਾਂ ਨਾਲ ਭੰਗ ਹੋ ਰਿਹਾ ਆ। ਇਸ ਚੀਜ਼ ਨਾਲ ਕਈ ਲੋਕੀ ਡਿਪਰੈਸ਼ਨ ਦਾ ਵੀ ਸ਼ਿਕਾਰ ਹੋਏ, ਮਤਲਬ ਬਹੁਤ ਮਿਲ ਮਿਲ ਮਿਲਾ ਕੇ ਬਹੁਤ ਸਾਰੇ ਇੱਦਾਂ ਦੇ ਤੱਥ ਆ, ਸੋਸ਼ਲ ਮੀਡੀਆ ਨੇ ਬਹੁਤ ਇਫੈਕਟ ਕੀਤਾ ਹੋਇਆ ਹੈ। ਤੇ ਨੋ ਡਾਊਟ ਸੋਸ਼ਲ ਮੀਡੀਆ ਦਾ ਸਾਨੂੰ ਬੈਨੀਫਿਟਸ ਵੀ ਬਹੁਤ ਆ, ਮਾਰਕੀਟਿੰਗ ਲਈ ਬਹੁਤ ਅੱਛਾ ਹੈ, ਅਰਨਿੰਗ ਲਈ ਬਹੁਤ ਅੱਛਾ ਹੈ। ਬਹੁਤ ਸਾਰੇ ਲੋਕਾਂ ਨੇ ਇਸ ਨੂੰ ਐਜ਼ ਅ ਯੂਜ਼, ਹਾਂ, ਯੂਜ਼ਫੁਲ ਇਹਨੂੰ ਸੋਰਸ ਬਣਾਇਆ, ਇਹਨੂੰ ਪਲੇਟਫਾਰਮ ਬਣਾਇਆ, ਇਹਦੇ ਤੋਂ ਆਪਣੀ ਅਰਨਿੰਗ ਕਰਨੀ ਸਟਾਰਟ ਕੀਤੀ ਹੈ।
ਅੱਛਾ, ਜਿੱਦਾਂ ਤੁਸੀਂ ਮੈਨੂੰ ਕਿਹਾ ਨਾ ਕਿ ਜਿੱਦਾਂ ਬਹੁਤ ਸਾਰੇ ਲੋਕ ਜਿੱਦਾਂ ਲਾਈਕਸ ਦੇ ਉੱਪਰ ਡਿਪੈਂਡ ਹੋ ਰਹੇ ਹੈ, ਉਵੇਂ ਮੈਨੂੰ ਲੱਗਦਾ ਕਿ ਰਿਸ਼ਤੇ ਵੀ ਛੁੱਟਦੇ ਜਾ ਰਹੇ ਹੈ ਕਿ ਇਸ ਬੰਦੇ ਨੇ ਮੇਰਾ ਫੋਟੋ ਲਾਈਕ ਨਹੀਂ ਕੀਤੀ, ਕਮੈਂਟ ਨਹੀਂ ਕੀਤਾ ਜਾਂ ਲੇਟ ਰਿਪਲਾਈ, ਉਹ ਮੈਨੂੰ ਲੱਗਦਾ ਕਿ ਬਹੁਤ ਇਫੈਕਟ ਕਰ ਰਿਹਾ।
ਨੋ ਡਾਊਟ ਔਰ ਇਹ ਕਿਤੇ ਨਾ ਕਿਤੇ ਸਟ੍ਰੈਸ ਵੀ ਦੇ ਰਹੇ ਉਸ ਪਰਸਨ ਨੂੰ, ਚਾਹੇ ਗੱਲ ਇਦਾਂ ਦੀ ਨਹੀਂ ਆ। ਹੁਣ ਮੈਂ ਵੀ ਕਈ ਵੇਲੇ ਫੋਨ ਚਲਾਉਂਦੀ ਆ, ਮੈਂ ਫੋਨ ਚਲਾਉਂਦੀ ਆ, ਠੀਕ ਹੈ, ਕਿਸੇ ਦੀ ਆ ਗਈ, ਕਿਸੇ ਤੇ ਲਾਈਕ ਕਰ ਦਿੱਤਾ। ਮਤਲਬ ਅੱਜ ਕੱਲ ਦਾ ਮਤਲਬ ਬੰਦੇ ਨੇ ਆਪਣਾ ਇੰਨਾ ਸਮਾਂ ਬਚਾਈ ਜਾਂਦਾ ਹੈ, ਸਮਾਂ ਬਚਾਈ ਜਾਂਦਾ, ਪਰ ਲਗਾ ਕਿੱਥੇ ਰਿਹਾ? ਸੋਸ਼ਲ ਮੀਡੀਆ ਤੇ। ਸਕਿਪ ਕਰ ਦਿੱਤਾ, ਲਾਈਕ ਕੀਤਾ, ਸਕਿਪ ਕੀਤਾ, ਲਾਈਕ ਕੀਤਾ। ਉਹ ਮਤਲਬ ਉਹ ਚੀਜ਼ ਕਿਸੇ ਨੂੰ ਮਿਸਅੰਡਰਸਟੈਂਡਿੰਗ ਪੇਸ਼ ਹੋ ਰਹੀ ਆ। ਅਗਲੇ ਨੇ ਕਹਿਣਾ ਸਾਡੀ ਫੋਟੋ ਤੇ ਰਿਐਕਟ ਨਹੀਂ ਕੀਤਾ, ਦੈਟ ਮੀਨ ਇਹ ਸਾਡੇ ਤੋਂ ਸੜਦਾ ਹੈ ਜਾਂ ਫਿਰ ਸਾਨੂੰ ਨਾਲ ਸ਼ਾਇਦ ਉਹਦੇ ਜੁੜਿਆ ਹੋਇਆ ਸਾਨੂੰ ਸਟਾਕ ਕਰਨ ਲਈ। ਮਤਲਬ ਉਹ ਚੀਜ਼ਾਂ ਮਤਲਬ ਕਰਦੀਆਂ
ਕਰ ਰਹੀਆਂ। ਮੈਂਟਲ ਪੀਸ ਮੈਨੂੰ ਲੱਗਦਾ ਹੌਲੀ ਹੌਲੀ ਖਤਮ ਹੋ ਰਿਹਾ ਹੈ,
ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਲੋਕ, ਬਿਲਕੁਲ।
ਪੇਸ਼ੈਂਸ ਲੈਵਲ ਘਟ ਰਿਹਾ ਹੈ। ਹੁਣ ਜੇ ਮੈਂ ਕਹਾਂ ਨਾ ਕਿ ਤੁਸੀਂ ਮੈਨੂੰ ਇੱਕ ਥੀਏਟਰ ਦੇ ਵਿੱਚ ਲਿਜਾ ਕੇ 2.5 ਘੰਟਿਆਂ ਦੀ ਫਿਲਮ ਦਿਖਾਣੀ ਹੈ, ਮੈਂ ਨਹੀਂ ਵੇਖਾਂਗੀ। ਕਿਉਂ? ਆਦਤ ਪੈ ਗਈ ਹੈ 30 ਸੈਕਿੰਡ ਦੇਖਣਾ,
ਬਸ 30 ਸੈਕਿੰਡ ਰਹਿ ਗਈ ਹੈ ਲਾਈਫ। ਮਤਲਬ ਤੁਸੀਂ ਇਹ ਲਾ ਲਓ ਇੰਸਟਾਗ੍ਰਾਮ, ਫੇਸਬੁੱਕ, ਇਹਨਾਂ ਚੀਜ਼ਾਂ ਦੇ ਅਲਗੋਰਿਦਮ ਲਾ ਲਓ, ਜੋ ਵੀ ਰੀਲ ਚੱਲਦੀ ਹੋਊਗੀ ਜਾਂ ਜਿਹੋ ਜਿਹਾ ਤੁਹਾਡਾ ਉਸ ਟਾਈਮ ਮਾਈਂਡ ਸੈਟ ਹੋਊਗਾ, ਉਹੀ ਆਊਗਾ।
ਉਹੀ ਆਊਗਾ,
ਔਰ ਇਹ ਕਿੱਦਾਂ ਹੋ ਰਿਹਾ? ਕਿਉਂਕਿ ਜਦੋਂ ਅਸੀਂ ਐਪਸ ਨੂੰ ਡਾਊਨਲੋਡ ਕਰਦੇ ਹਾਂ, ਅਸੀਂ ਪਰਮਿਸ਼ਨਸ ਦਿੰਦੇ ਹਾਂ ਉਹਨਾਂ ਐਪਸ ਨੂੰ, ਮਾਈਕ੍ਰੋਫੋਨ ਦੀ, ਮਤਲਬ ਸਪੀਕਰਸ ਦੀ, ਸਾਰੀਆਂ ਚੀਜ਼ਾਂ ਦੀ ਅਸੀਂ ਪਰਮਿਸ਼ਨ ਦਿੰਦੇ ਹਾਂ। ਤੇ ਐਲਗੋਰਿਦਮ ਵੀ ਇਦਾਂ ਨਹੀਂ ਹੈਗਾ ਕਿ ਉਹ ਆਪਣੇ ਵੱਲੋਂ ਪੇਸ਼ ਕਰ ਰਿਹਾ, ਉਹ ਤੁਹਾਨੂੰ ਸੁਣ ਰਿਹਾ ਆ। ਮੰਨ ਲਓ ਤੁਸੀਂ ਅੱਜ ਕਿਸੇ ਇੱਕ ਵਰਡ ਦਾ ਯੂਜ਼ ਕੀਤਾ ਆ, ਇਸ ਟਾਈਮ ਤੁਹਾਡਾ ਫੋਨ ਚਾਹੇ ਤੁਸੀਂ ਯੂਜ਼ ਨਹੀਂ ਕਰ ਰਹੇ, ਪਰ ਇਹ ਵਰਕ ਕਰ ਰਿਹਾ ਆ।
ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਆਪਣੇ ਫਰੈਂਡ ਸਰਕਲ 'ਚ ਬੈਠੀ ਹਾਂ, ਮੇਰਾ ਮੋਬਾਈਲ ਫੋਨ ਬੰਦ ਹੈ, ਮੈਂ ਗੱਲ ਕਰ ਰਹੀ ਹਾਂ ਜੁਐਲਰੀ ਦੀ, ਵਿਦ ਇਨ ਅ ਸੈਕਿੰਡ ਮੈਂ ਆਪਣਾ ਮੋਬਾਈਲ ਫੋਨ ਔਨ ਕਰਦੀ ਹਾਂ, ਮੈਨੂੰ ਜੁਐਲਰੀ ਦੀ ਐਡ
36 ਐਡਸ ਆਈਆਂ। ਬਿਲਕੁਲ, ਉਹਨਾਂ ਨੇ ਤੁਹਾਡਾ ਇੰਟਰਸਟ ਸੁਣ ਲਿਆ ਨਾ, ਉਸ ਦੇ ਅਕੋਰਡਿੰਗਲੀ ਤੁਹਾਡੀ ਫੀਡ ਸੈੱਟ ਹੋ ਗਈ। ਮਤਲਬ ਤੁਸੀਂ ਨਹੀਂ ਫੋਨ ਨੂੰ ਚਲਾ ਰਹੇ, ਅੱਜ ਫੋਨ ਤੁਹਾਨੂੰ ਚਲਾ ਰਿਹਾ ਹੈ। ਬਿਲਕੁਲ।
ਅੱਛਾ, ਇੱਕ ਚੀਜ਼ ਨਾ ਮੈਂ ਇੱਥੇ ਇਹ ਵੀ ਦੇਖੀ ਕਿ ਜਿੱਦਾਂ ਸੋਸ਼ਲ ਮੀਡੀਆ ਦਾ ਐਲਗੋਰਿਦਮ ਹੋ ਰਿਹਾ ਨਾ, ਉਵੇਂ ਤੁਹਾਡੇ ਮਾਈਂਡ ਦਾ ਐਲਗੋਰਿਦਮ ਵੀ ਚੇਂਜ ਹੋ ਰਿਹਾ ਆ ਕਿ ਕੋਈ ਚੀਜ਼ ਸਾਡੇ
ਬਿਲਕੁਲ ਇਹ ਮੈਂ ਆਪ ਐਕਸਪੀਰੀਅੰਸ ਕੀਤੀ, ਇਹਦੀ ਐਗਜ਼ਾਮਪਲ ਮੈਂ ਤੁਹਾਨੂੰ ਦਿੰਨੀ ਆ ਆਂਚਲ। ਮੈਂ ਤੁਸੀਂ ਲਾ ਲਓ, ਮੈਂ ਜਿੱਦਾਂ ਫੋਨ ਚਲਾ ਰਹੀ ਹਾਂ ਨਾ, ਮੈਂ ਇੱਕ ਰੀਲ ਦੇਖੀ, ਬੀਟ Song ਚੱਲ ਰਿਹਾ, ਮੇਰਾ ਮਾਈਂਡ ਉਦਾਂ ਦਾ ਚੱਲ ਰਿਹਾ, ਠੀਕ ਹੈ। ਉਸ ਤੋਂ ਬਾਅਦ ਕੋਈ ਸੈਡ ਆ ਗਈ ਨਾ, ਤੇ ਮੈਂ ਜੇ ਉਹਦੇ ਵਿੱਚ ਉਹਨੂੰ ਦੇਖ ਲਿਆ ਨਾ ਪੂਰੀ ਉਸ ਰੀਲ ਨੂੰ, ਤੇ ਮੇਰਾ ਮਾਈਂਡ ਸੈਟ ਉਦਾਂ ਦਾ ਹੋ ਜਾਣਾ, ਮੈਨੂੰ ਕੁਝ ਉਦਾਂ ਦੀਆਂ ਗੱਲਾਂ ਯਾਦ ਆਉਣ ਲੱਗ ਜਾਣੀਆਂ ਕਿ ਮੈਂ ਸੈਡ ਹੋ ਜਾਵਾਂ। ਮਤਲਬ ਉਹ ਚੀਜ਼ ਤੁਹਾਨੂੰ ਰਿਲੇਟ ਕਰਦੀ ਆ ਔਰ ਉਦਾਂ ਦਾ ਤੁਹਾਡਾ ਮਾਈਂਡ ਸੈਟ ਕਰ ਦਿੰਦਾ ਆ, ਉਦਾਂ ਦਾ ਅਸੀਂ ਸੋਚਣ ਤੇ ਮਜਬੂਰ ਹੋ ਜਾਂਦੇ ਆ।
ਜਿੱਦਾਂ ਆਪਾਂ ਦੇਖ ਰਹੇ ਹਾਂ ਨਾ ਕਿ ਹੁਣ ਮੈਂ ਇੱਕ ਚੀਜ਼ ਦੇਖੀ, ਸੈਡ ਸਿਨੈਰੀਓ ਹੈ, ਮੈਂ ਆਪਣੇ ਨਾਲ ਦੇ ਆ ਜਿਨ੍ਹਾਂ ਨਾਲ ਮੈਂ ਕਨੈਕਟਡ ਆ, ਮੈਂ ਉਹਦੇ ਨਾਲ ਰਿਲੇਟ ਕਰਾਂਗੀ ਕਿ ਮੈਨੂੰ ਲੱਗਦਾ ਕਿ ਇਹ ਬੰਦਾ ਮੈਨੂੰ ਪਸੰਦ ਨਹੀਂ ਕਰਦਾ, ਆਹ ਬੰਦਾ ਮੇਰੇ ਬਾਰੇ ਇਦਾਂ ਸੋਚਦਾ ਹੋਏਗਾ, ਕਿਉਂਕਿ ਕਈ ਵਾਰ ਇਦਾਂ ਹੁੰਦਾ ਨਾ ਕਿ ਕੋਈ ਆਪਸੇ ਜਲ ਰਹਾ ਹੈ, ਬਸ ਉਹੀ ਮਾਈਂਡ ਦੇ ਵਿੱਚ ਤੁਹਾਡੇ ਚਲੇ ਜਾਣਾ ਕਿ ਹਾਂ ਆਹ ਬੰਦਾ ਆ।
ਮੈਨੂੰ ਲੱਗਦਾ ਇਹ ਮਿਸਅੰਡਰਸਟੈਂਡਿੰਗ ਦਾ ਵੀ ਕਾਰਨ ਹੈ ਸੋਸ਼ਲ ਮੀਡੀਆ।
ਉਹ ਸਾਡੇ ਦਿਮਾਗ 'ਚ ਬੀਜ ਦੀ ਹੀ ਗੱਲ ਆ ਰਹੀ ਹੈ ਕਿ ਉਹ ਸਾਡੇ ਦਿਮਾਗ 'ਚ ਬੀਜ ਰਹੇ ਨੇ। ਇੱਕ ਚੀਜ਼ ਇਹ ਹੋ ਰਹੀ ਹੈ। ਦੂਸਰੇ ਪਾਸੇ ਪੇਸ਼ੈਂਸ ਲੈਵਲ ਬੱਚਿਆਂ ਦਾ ਬਹੁਤ ਘਟ ਰਿਹਾ ਹੈ।
ਬਿਲਕੁਲ, ਬਹੁਤ ਘਟ ਰਿਹਾ ਹੈ। ਇਹ ਤਾਂ ਸਹੀ ਗੱਲ ਹੈ ਕਿ ਬੱਚੇ, ਮਤਲਬ ਤੁਸੀਂ ਉਹਨਾਂ ਨੂੰ ਫੋਨ ਨਹੀਂ ਨਾ ਦੇ ਰਹੇ, ਉਹ ਕੁਛ YouTube ਵਗੈਰਾ ਕੁਛ ਨਹੀਂ ਦੇਖ ਰਹੇ ਤੇ ਉਹਨਾਂ 'ਚ ਇੰਨਾ ਪੇਸ਼ੈਂਸ ਨਹੀਂ ਹੈਗਾ ਕਿ ਉਹ 10 ਮਿੰਟ ਜਾਂ 15 ਮਿੰਟ ਆਪਣੀ ਰੋਟੀ ਨੂੰ ਦੇ ਸਕਣ। ਜਾਂ ਤੁਸੀਂ ਇਹ ਕਹਿ ਲਓ ਕਿ ਅੱਜ ਪੇਰੈਂਟਸ ਨੇ ਜਾਂ ਸਕੂਲਾਂ ਵਾਲਿਆਂ ਨੇ ਵੀ ਬਹੁਤ ਵੱਡਾ ਹੱਥ ਹੈ ਸਕੂਲ ਵਾਲਿਆਂ ਦਾ ਕਿ ਫੋਨ ਬੱਚਿਆਂ ਦੇ ਹੱਥ 'ਚ ਗਏ ਕਿੱਦਾਂ। ਪ੍ਰੋਜੈਕਟਸ ਤੁਸੀਂ ਦੇਖ ਲਓ ਆਨਲਾਈਨ, ਕਲਾਸਿਸ ਆਨਲਾਈਨ ਕੋਵਿਡ ਦਾ ਟਾਈਮ ਹੋਇਆ, ਉਸ ਟਾਈਮ ਸਾਰਾ ਕੁਝ ਆਨਲਾਈਨ ਹੋ ਗਿਆ ਤੇ ਬੱਚਿਆਂ ਨੇ ਉਦੋਂ ਇੰਨਾ ਮਤਲਬ ਫੋਨ ਨੂੰ ਚਲਾਇਆ ਆ ਤੇ ਉਸ ਤੋਂ ਬਾਅਦ ਤਾਂ ਇਹਦੀ ਜਿੱਦਾਂ ਅੰਕੜੇ ਹੀ ਵੱਧਦੇ ਗਏ ਕਿ ਬੱਚੇ ਹੁਣ ਫੋਨ ਛੱਡ ਹੀ ਨਹੀਂ ਸਕਦੇ, ਫੋਨ ਤੋਂ ਬਿਨਾਂ ਬੱਚੇ।
ਆਨਲਾਈਨ ਨੇ, ਆਨਲਾਈਨ ਨੇ। ਸਾਰਾ ਕੁਛ online।
ਔਰ ਬੱਚਿਆਂ ਦੀ ਹੀ ਨਹੀਂ ਗੱਲ, ਤੁਸੀਂ ਦੇਖ ਲਓ ਸਾਡੇ ਬਜ਼ੁਰਗ ਉਹ ਨਹੀਂ ਛੱਡ ਰਹੇ।
ਉਹ ਨਹੀਂ ਛੱਡ ਰਹੇ।
ਔਰ ਸਾਡੀ ਜਨਰੇਸ਼ਨ ਨੂੰ ਹੁਣ ਇਹ ਪ੍ਰੋਬਲਮ ਹੋ ਰਹੀ ਆ ਕਿ ਯਾਰ ਚਲੋ ਅਸੀਂ ਤਾਂ ਚਲਾਉਂਦੇ ਸੀ, ਉਹ ਮਤਲਬ ਇਸ ਚੀਜ਼ ਤੋਂ ਪਰੇਸ਼ਾਨ ਹੋ ਰਹੇ ਕਿ ਹੁਣ ਮੰਮੀ ਨੂੰ ਅਸੀਂ ਕਹਿੰਦੇ ਆ ਘਰ ਜਾ ਕੇ, ਅਸੀਂ ਸਾਰਿਆਂ ਨਾਲੋਂ ਪਹਿਲਾਂ ਸਾਡਾ ਕੰਮ ਹੁੰਦਾ ਅਸੀਂ ਮੰਮੀ ਨੂੰ ਲੱਭਦੇ ਆ, ਮੰਮੀ ਜੀ ਆਪਣਾ ਫੋਨ ਚਲਾ ਰਹੇ ਆ, ਮੰਮੀ ਨੂੰ ਪਤਾ ਨਹੀਂ ਲੱਗ ਰਿਹਾ ਕਿ ਕੋਈ ਆ ਰਿਹਾ ਜਾਂ ਨਹੀਂ ਆ ਰਿਹਾ।
ਕਿਉਂ ਨਹੀਂ ਛੱਡ ਰਹੇ? ਬਣਾਇਆ,
ਮਤਲਬ ਉਹ ਚੀਜ਼ ਬਜ਼ੁਰਗਾਂ ਲਈ ਵੀ ਕਾਫੀ ਉਹ ਆ, ਕਿੱਥੇ ਬਜ਼ੁਰਗ ਹੁੰਦੇ ਸੀ, ਹਾਂ, ਕਿੱਥੇ ਬਜ਼ੁਰਗ ਹੁੰਦੇ ਸੀ, ਉਹ ਬੈਠਦੇ ਸੀ, ਕੁਝ ਗੱਲਾਂ ਸਮਝਾਉਂਦੇ ਸੀ।
ਕੀਤੀ ਹੈ ਉਸ ਚੀਜ਼
ਨਾ ਅੱਜ ਟਾਈਮ ਬੱਚਿਆਂ ਕੋਲ ਹੈ ਨਾ ਬਜ਼ੁਰਗਾਂ ਕੋਲ, ਕਿਉਂਕਿ ਟਾਈਮ ਜਾ ਕਿੱਥੇ ਰਿਹਾ? ਸੋਸ਼ਲ ਮੀਡੀਆ ਤੇ।
ਸੋਸ਼ਲ ਮੀਡੀਆ ਦਾ ਦੌਰ ਹੀ ਕੁਝ ਇਸ ਤਰੀਕੇ ਦਾ ਹੈ ਨਾ, ਸਮੇਂ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਬਜ਼ੁਰਗ ਵੀ ਢਲ ਰਹੇ ਨੇ। ਉਹਨਾਂ ਨੇ ਜੋ ਚੀਜ਼ਾਂ ਦੇਖੀਆਂ ਪਹਿਲਾਂ, ਉਹ ਚੀਜ਼ਾਂ ਪਹਿਲਾਂ ਅਸੀਂ ਦਾਦੀਆਂ ਨਾਨੀਆਂ ਤੋਂ ਕਹਾਣੀਆਂ ਸੁਣਦੇ ਸੀਗੇ ਪਹਿਲਾਂ, ਜੋ ਚੀਜ਼ਾਂ ਦੱਸਦੇ
ਪਰ ਅੰਚਲ, ਉਹ ਚੀਜ਼ ਤਾਂ ਖਤਮ ਹੀ ਹੋ ਗਈ। ਮਤਲਬ ਬਜ਼ੁਰਗਾਂ ਕੋਲ ਵੀ ਟਾਈਮ ਨਹੀਂ ਹੈਗਾ ਕਿ ਉਹ ਕਹਾਣੀਆਂ ਸੁਣਾਉਣ ਜਾਂ ਏਦਾਂ ਦੀਆਂ ਬੁਝਾਰਤਾਂ ਵਗੈਰਾ ਜੋ ਵੀ ਉਹ ਪਾਉਂਦੇ ਹੁੰਦੇ ਸੀ ਆਪਣੇ ਬੱਚਿਆਂ ਦਾ।
ਟਾਈਮ ਹੀ ਨਹੀਂ ਹੈ
ਇੱਕ ਹੁੰਦਾ ਪਾਲਣਾ, ਇੱਕ ਹੁੰਦਾ ਪਰਵਰਿਸ਼ ਕਰਨਾ। ਪਰਵਰਿਸ਼ ਸੀਗੀ ਜਿਹੜੀ ਪੁਰਾਣੇ ਸਮਿਆਂ ਵਿੱਚ ਜਿੱਦਾਂ ਸਾਡੇ ਦਾਦੇ ਪਰਦਾਦਿਆਂ ਨੇ ਸਾਡੇ ਮਾਪਿਓ ਦੀ ਕੀਤੀ, ਉਹਨਾਂ ਨੂੰ ਅਸੀਂ ਪਰਵਰਿਸ਼ ਕਹਿ ਸਕਦੇ ਕਿ ਬੈਠਦੇ ਹੁੰਦੇ ਸੀ ਆਪਸ 'ਚ, ਰਾਬਤਾ ਕਾਇਮ ਕਰਦੇ ਹੁੰਦੇ ਸੀ, ਦਿਲ ਦੀ ਗੱਲ ਕਰਦੇ ਹੁੰਦੇ ਸੀ। ਅੱਜ ਕੱਲ ਮੈਨੂੰ ਨਹੀਂ ਲੱਗਦਾ ਕਿ ਕਿਸੇ ਕੋਲ ਵੀ ਇੰਨਾ ਟਾਈਮ ਹੈਗਾ ਆਪਣੇ ਪੇਰੈਂਟਸ ਕੋਲ ਬੈਠਣ ਦਾ, ਜਾਂ ਪੇਰੈਂਟਸ ਵੀ ਜਿਹੜੇ ਵਰਕਿੰਗ ਪੇਰੈਂਟਸ ਆ ਉਹ ਇੰਨਾ ਟਾਈਮ ਦੇ ਸਕਦੇ।
ਮੈਂ ਉਸੇ ਹੀ ਗੱਲ ਤੇ ਆ ਰਹੀ ਸੀ ਕਿ ਅੱਜ ਕੱਲ ਟਾਈਮ ਬਚਿਆ ਹੀ ਨਹੀਂ ਹੈ ਪ੍ਰਭਾ, ਕਿਉਂਕਿ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਪੇਰੈਂਟਸ ਨੇ, ਦੋਵੇਂ ਜਿਹੜੇ ਨੇ ਕੰਮ ਕਰ ਰਹੇ ਨੇ, 9 to 5 ਉਹਨਾਂ ਦੀ ਜੌਬ ਹੁੰਦੀ ਹੈ। ਕਈ ਵਾਰ ਇਦਾਂ ਹੁੰਦਾ ਹੈ ਕਿ ਮੀਟਿੰਗਸ ਆ ਗਈਆਂ ਨੇ ਤਾਂ ਉਹਨਾਂ ਨੂੰ ਹੋਰ ਉੱਥੇ ਰਹਿਣਾ ਪੈਂਦਾ ਹੈ ਤੇ ਉਹਨਾਂ ਕੋਲ ਕੋਈ ਆਪਸ਼ਨ ਬਚਿਆ ਵੀ ਨਹੀਂ ਹੈ ਕਿ ਉਹ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਇਲਾਵਾ ਕੋਈ ਹੋਰ ਉਹਨਾਂ ਨੂੰ ਆਪਸ਼ਨ ਦੇ ਵੀ ਸਕਣ, ਕਿਉਂਕਿ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਉਹਨਾਂ ਕੋਲ ਆਪਸ਼ਨ ਨਹੀਂ ਹੈ। ਬੱਚਿਆਂ ਦਾ ਆਪਣੇ ਮਾਵਾਂ ਦੇ ਨਾਲ ਵੀ ਜਿਹੜਾ ਇੰਨਾ ਕੋਈ ਲਗਾਅ ਨਹੀਂ ਰਹਿ ਗਿਆ ਜਿੰਨਾ ਉਹਨਾਂ ਦਾ ਆਪਣੇ ਕੇਅਰ ਟੇਕਰ ਦੇ ਨਾਲ ਹੋਏਗਾ।
ਪਰ ਪਤਾ ਕੀ ਆਂਚਲ, ਇੱਥੇ ਕੁਝ ਚੀਜ਼ਾਂ ਇਦਾਂ ਦੀਆਂ ਹੈਗੀਆਂ ਜਿੱਦਾਂ ਅਸੀਂ ਡੀਟੌਕਸਿੰਗ ਕਰ ਸਕਦੇ ਹਾਂ ਕਿ ਅਸੀਂ ਇੱਕ ਸ਼ੈਡਿਊਲ ਸੈੱਟ ਕਰ ਲਈਏ ਕਿ ਅੱਜ ਅਸੀਂ ਇੰਨਾ ਟਾਈਮ ਜਾਂ ਇੰਨੇ ਘੰਟੇ ਫੋਨ ਨੂੰ ਦੇਖਣਾ ਆ। ਮਤਲਬ ਟੋਟਲ ਇੱਕ ਐਵਰੇਜ ਅਸੀਂ ਦੇਖ ਲਈਏ ਕਿ ਇੰਨਾ ਟਾਈਮ ਹੀ, ਅਸੀਂ ਇੱਕ ਰਿਮਾਈਂਡਰ ਸੈੱਟ ਕਰ ਲਈਏ ਆਪਣੇ ਫੋਨ ਤੇ ਕਿ ਇੰਨਾ ਟਾਈਮ ਮੈਂ ਦੇਖ ਲਿਆ, ਹੁਣ ਮੇਰਾ ਫੋਨ ਮੈਨੂੰ ਅਲਾਰਮ ਦੇਣ ਲੱਗ ਜੇ ਕਿ ਫੋਨ ਦੀ ਤੇ ਜੋ ਤੂੰ ਯੂਜ਼ ਕਰ ਰਿਹਾ ਸੀ, ਜੋ ਫੋਨ ਚਲਾ ਰਿਹਾ ਸੀ, ਉਹਦੀ ਤੇਰੀ ਟਾਈਮਿੰਗ ਅੱਜ ਦੀ ਪੂਰੀ ਹੋ ਗਈ। ਤੇ ਤੂੰ ਉਸ ਚੀਜ਼ ਲਈ ਸਾਨੂੰ ਪੇਸ਼ੈਂਸ ਬਹੁਤ ਰੱਖਣਾ ਪਵੇਗਾ, ਕਿਉਂਕਿ ਸਾਨੂੰ ਇਸ ਚੀਜ਼ ਦੀ ਲਤ ਲੱਗ ਚੁੱਕੀ ਹੈ, ਅਸੀਂ ਐਡਿਕਟਡ ਹਾਂ।
ਮੈਂ ਤੁਹਾਨੂੰ ਦੱਸਦੀ ਹਾਂ ਕਿ ਐਡਿਕਸ਼ਨ ਇਸ ਲੈਵਲ ਤੱਕ ਹੈ ਕਿ ਮੈਂ ਖੋਲਣਾ, ਇੰਨਾ ਜ਼ਿਆਦਾ ਲਿੰਕਸ ਓਪਨ ਹੋ ਰਹੇ ਨਾ, ਖੋਲਣਾ ਮੈਂ ਚਾਹੇ ਕੁਝ ਹੋਰ ਹੋਏਗਾ, ਮਤਲਬ ਮੇਰੇ ਦਿਮਾਗ ਦੇ ਵਿੱਚ ਮੈਂ ਇੰਸਟਾਗ੍ਰਾਮ ਖੋਲ ਲਿਆ ਜਾਂ ਫਿਰ ਕੋਈ ਹੋਰ YouTube shorts ਖੋਲ ਲਏ, ਉਹ ਇੰਨੇ ਜ਼ਿਆਦਾ ਸਾਨੂੰ ਐਡਿਕਟ ਕਰ ਰਹੇ ਨੇ ਕਿ ਮੈਂ ਖੋਲਣਾ ਕੁਝ ਹੋਰ ਸੀਗਾ, 30 ਸੈਕਿੰਡ ਦੀ ਉਹ ਵੀਡੀਓਜ਼ ਦੇਖਦੇ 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 ਕਦੋਂ ਪਾਰ ਹੋ ਗਏ ਪਤਾ ਹੀ ਨਹੀਂ ਲੱਗਾ।
2-3 ਘੰਟੇ ਪਾਰ ਹੋ ਜਾਂਦੇ, ਪਤਾ
ਆਲੇ ਦੁਆਲੇ ਕੀ ਚੱਲ ਰਿਹਾ ਸਾਨੂੰ ਇਹ ਨਹੀਂ ਪਤਾ, ਹੋ ਕੀ ਰਿਹਾ ਹੈ, ਕੋਈ ਘਰੇ ਆਇਆ ਹੈ, ਕੋਈ ਨਹੀਂ ਆਇਆ, ਅਸੀਂ ਕਿੱਥੇ ਬੈਠੇ ਹਾਂ, ਅਸੀਂ ਦੀਨ ਦੁਨੀਆ ਹੀ ਭੁੱਲਦੇ ਜਾ ਰਹੇ ਹਾਂ ਆਪਣੀ।
ਨਹੀਂ ਪਤਾ ਹੈਗਾ। ਉਹ ਇਹਨਾਂ ਚੀਜ਼ਾਂ ਨੇ ਸਾਡੀ ਸੋਚਣ ਸ਼ਕਤੀ ਤੇ ਵੀ ਬਹੁਤ ਪ੍ਰਭਾਵ ਪਾਇਆ। ਅਸੀਂ ਉਹਨਾਂ ਸੋਚ ਹੀ ਨਹੀਂ ਸਕਦੇ, ਕਿਉਂਕਿ ਜਦ ਮਾਈਂਡ ਹੀ ਨਹੀਂ ਸਾਡਾ ਫ੍ਰੀ ਰਹੇਗਾ ਤੇ ਸ਼ਾਇਦ ਅਸੀਂ ਸੋਚਣਾ ਵੀ ਘੱਟ ਕਰ ਦਿੱਤਾ ਇਹਨਾਂ ਚੀਜ਼ਾਂ ਕਰਕੇ।
ਅੱਛਾ, ਸੋਚਣ ਦੀ ਗੱਲ ਤੁਸੀਂ ਕੀਤੀ ਨਾ, ਇੱਕ ਚੀਜ਼ ਮੈਂ ਇੱਥੇ ਇਹ ਵੀ ਦੱਸਾਂਗੀ, ਮਤਲਬ ਕਰਨਾ ਚਾਹਾਂਗੀ ਗੱਲ ਕਿ ਆਪਾਂ ਨਾ ਸੋਸ਼ਲ ਮੀਡੀਆ ਤੇ ਇੱਕ ਨਵਾਂ ਸਾਡੇ ਕੋਲ ਆਪਸ਼ਨ ਆਇਆ ਆਰਟੀਫੀਸ਼ੀਅਲ ਇੰਟੈਲੀਜੈਂਸ। ਕਹਿੰਦੇ ਸੀ ਕਿ ਉਹ ਲੋਕਾਂ ਦੇ ਜੌਬ ਖਾ ਜਾਏਗਾ। ਮੈਨੂੰ ਲੱਗਦਾ ਕਿ ਅਸੀਂ ਆਪ ਓਪਰਚੁਨਿਟੀ ਦੇ ਰਹੇ ਹਾਂ ਕਿ ਆਪ ਆਈ ਖਾ ਜਾ ਸਾਡੀ ਨੌਕਰੀ।
ਹਾਂ, ਆਂਚਲ ਨੇ ਬਹੁਤ ਵਧੀਆ ਗੱਲ ਤੁਸੀਂ ਕੀਤੀ ਹੈ, ਬਟ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਇਹ ਇੱਕ ਅਲੱਗ ਤੋਂ ਵਿਸ਼ਾ ਆ, ਇਹਦੇ ਤੇ ਵੀ ਅਸੀਂ ਖੁੱਲ ਕੇ ਗੱਲਬਾਤ ਕਰਾਂਗੇ, ਸਾਂਝੀ ਕਰਾਂਗੇ ਤੁਹਾਡੇ ਨਾਲ ਇਹਦੇ ਨਾਲ ਵੀ ਜਾਣਕਾਰੀ ਤੇ ਕੋਸ਼ਿਸ਼ ਕਰਾਂਗੇ ਕਿ ਮਾਹਿਰ ਆ ਕੇ ਇਸ ਤੇ ਵਧੀਆ ਤੁਹਾਨੂੰ ਸਮਝਾ ਸਕਣ, ਸਾਡੇ ਦਰਸ਼ਕਾਂ ਨੂੰ ਸਮਝਾ ਸਕਣ, ਕਿਉਂਕਿ ਇਹ ਇੱਕ ਛੋਟਾ ਵਰਡ AI, ਠੀਕ ਹੈ, ਬਟ ਇਹ AI ਛੋਟਾ ਵਰਡ ਜ਼ਰੂਰ ਹੋ ਸਕਦਾ, ਪਰ ਇਹ ਬਹੁਤ ਖਤਰੇ ਵਾਲਾ ਸੀਨ ਹੋ ਸਕਦਾ ਹੈ। ਇਹਦੇ ਤੇ ਅਸੀਂ ਗੱਲਬਾਤ ਅਗਲੇ ਕਿਸੇ ਐਪੀਸੋਡ ਵਿੱਚ ਕਰਾਂਗੇ, ਸ਼ਾਇਦ ਮਾਹਿਰਾਂ ਦੇ ਨਾਲ ਕਰਾਂਗੇ। ਬਟ ਓਵਰਆਲ ਜਿਹੜਾ ਸੋਸ਼ਲ ਮੀਡੀਆ ਦੀ ਅਸੀਂ ਗੱਲ ਕਰ ਰਹੇ ਹਾਂ, ਉਹਨੇ ਬਹੁਤ ਮਤਲਬ ਲਾਈਫ ਨੂੰ ਕਿੱਦਾਂ ਮੈਨੀਪੂਲੇਟ ਕਰ ਦਿੱਤਾ, ਅਸੀਂ ਕਹਿ ਨਹੀਂ ਸਕਦੇ ਕੁਝ ਵੀ।
ਹੂੰ ਹੂੰ ਅਸੀਂ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਉੱਥੋਂ ਲੈ ਰਹੇ ਹਾਂ, ਬਹੁਤ ਸਾਰੀਆਂ ਚੀਜ਼ਾਂ ਦੇ ਜਵਾਬ ਉਹਨਾਂ ਤੋਂ ਲੈ ਰਹੇ ਹਾਂ।
ਸੋਚਣ ਸ਼ਕਤੀ ਖਤਮ ਹੋ ਗਈ ਸਾਡੀ।
ਸੋਚਣ ਸ਼ਕਤੀ ਸਾਡੀ ਖਤਮ ਹੋ ਗਈ ਹੈ। ਅਸੀਂ ਕਹਿ ਰਹੇ ਹਾਂ ਕਿ ਫਟਾਫਟ ਜੋ ਚੀਜ਼ ਸਾਨੂੰ ਉੱਥੋਂ ਮਿਲ ਸਕਦੀ ਹੈ ਨਾ।
ਸਾਨੂੰ ਪਰੋਸ ਦਿਓ ਬਸ। ਸਾਡੇ ਕੋਲ ਟਾਈਮ ਨਹੀਂ ਹੈਗਾ ਕਿ ਸਾਨੂੰ ਕੋਈ ਰੋਟੀ ਬਣਾ ਕੇ ਦਵੇ, ਸਾਨੂੰ ਇਹ ਹੈ ਵੀ ਸਿੱਧੇ ਸਾਡੇ ਮੂੰਹ 'ਚ ਪਾ ਦਿਓ ਬਸ, ਇੰਨਾ ਕੁ ਸਾਡਾ ਟਾਈਮ ਹੋ ਚੁੱਕਾ ਹੈ।
ਅਸੀਂ, ਤੁਹਾਨੂੰ ਯਾਦ ਹੋਏਗਾ, ਸਾਡੇ ਜਦੋਂ ਪ੍ਰੋਜੈਕਟਸ ਹੁੰਦੇ ਸੀਗੇ ਸਕੂਲ ਟਾਈਮ ਦੇ ਜਾਂ ਕਾਲਜ ਟਾਈਮ ਦੇ, ਕਿੰਨੀ ਮਿਹਨਤ ਕੀਤੀ ਹੋਏਗੀ।
ਯਾਰ ਮੈਂ ਕਹਿੰਨੀ ਆ ਡੇਜ਼ ਦੇ ਡੇਜ਼ ਨਹੀਂ ਦੇਖਦੇ ਹੁੰਦੇ ਸੀ, ਨਾਈਟਸ ਦੀਆਂ ਨਾਈਟਸ ਨਹੀਂ ਸੀ ਦੇਖਦੇ। ਸਾਨੂੰ ਇਹਨਾਂ ਚੀਜ਼ਾਂ ਦਾ ਹੁੰਦਾ ਸੀ ਕਿ ਕੱਲ ਨੂੰ ਟੀਚਰ ਨੂੰ ਸਬਮਿਟ ਕਰਵਾਉਣਾ ਆ। ਅਸੀਂ ਕਿੰਨੇ ਸਾਡੇ ਸੋਰਸਸ ਲਿਮਟਿਡ ਹੁੰਦੇ ਸੀ। ਅਸੀਂ ਲਾਇਬ੍ਰੇਰੀ ਜਾਣਾ, ਬੁੱਕਸ ਮਤਲਬ ਵੱਖ-ਵੱਖ ਆਥਰਸ ਦੀਆਂ ਬੁੱਕਸ ਨਾਲ ਅਸੀਂ ਕਲੈਕਟ ਕਰਨੀਆਂ, ਉਹਦੇ ਵਿੱਚ ਪੜ੍ਹਦੇ ਸੀਗੇ। ਆਪਣੀ ਸਾਡੀ ਉਹ ਕ੍ਰੀਏਟੀਵਿਟੀ ਸੀ, ਸਾਡੀ ਸੋਚ ਉਨੀ ਵਾਧਾ ਕਰਦੀ ਸੀ, ਵਿਕਸਿਤ ਹੁੰਦੀ ਸੀ। ਬਟ ਉਹ ਚੀਜ਼ਾਂ ਹੁਣ ਬਿਲਕੁਲ ਖਤਮ ਹੋ ਚੁੱਕੀਆਂ ਆ। ਬੱਚਾ ਹੈ ਜਿਹੜਾ, ਸਟੂਡੈਂਟ ਹੈ ਅੱਜ ਕੱਲ ਦਾ, ਉਹ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾਂਦਾ ਹੈ, ਚੈਟ GPT ਤੇ ਜਾਂਦਾ ਹੈ, AI ਤੇ ਜਾਂਦਾ ਹੈ, ਸਿੱਧਾ ਉੱਥੋਂ ਦੋ ਟਾਈਪਿੰਗ ਕਰਦਾ ਹੈ।
ਉਹਨੇ ਬਸ ਮਿੰਟ ਚ ਜਵਾਬ ਹੈ।
ਮਿੰਟ ਚ ਜਵਾਬ, ਮਿੰਟ ਤੋਂ ਪਹਿਲਾਂ ਹੀ ਮੈਂ ਕਹਿੰਦੀ ਹਾਂ ਕੁਝ ਸੈਕਿੰਡਸ ਦੀ ਗੇਮ ਹੈ ਕਿ ਬੱਚੇ ਕੋਲ ਸਾਰਾ ਡੇਟਾ, ਸਾਰੇ ਪ੍ਰੋਜੈਕਟਸ ਆ ਜਾਂਦੇ ਆ।
ਮੈਨੂੰ ਲੱਗਦਾ ਕਿ ਉਨੀ ਮਿਹਨਤ ਹੁਣ ਰਹੀ ਵੀ ਨਹੀਂ ਹੈ ਤੇ ਨਾ ਹੀ ਕੋਈ ਕਰਨਾ ਚਾਹੇਗਾ ਕਿ ਜਿੰਨੀ ਅਸੀਂ ਸੋਚਦੇ ਸੀਗੇ ਕਿ ਹਾਂ, ਇੱਦਾਂ ਕਰ ਲਈਏ, ਉਵੇਂ ਕਰ ਲਈਏ, ਜਾਂ ਫਿਰ ਆਪਾਂ ਟਾਈਮ ਦਿੰਦੇ ਸੀ ਲੋਕਾਂ ਨੂੰ, ਟਾਈਮ ਦੀ ਵੈਲਿਊ ਹੁੰਦੀ ਸੀਗੀ, ਕਿਸੇ ਨੂੰ ਮਿਲਣ ਜਾਂਦੇ ਸੀ ਤਾਂ ਆਪਾਂ ਉਹਨਾਂ ਨੂੰ ਟਾਈਮ ਦਿੰਦੇ ਸੀ।
ਦਿੰਦੇ ਸੀ।
ਨਾ ਤਾਂ ਹੁਣ ਆਪਾਂ ਮਿਲਣ ਕਿਸੇ ਨੂੰ ਜਾਂਦੇ ਆ, ਨਾ ਆਪਾਂ
ਅੱਜ ਕੱਲ੍ਹ ਉਹ ਟਾਈਮ ਵੀ ਨਹੀਂ ਹੈਗਾ। ਜਦੋਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਹਰ ਕੋਈ ਇੱਥੇ ਅੱਜ ਦੇ ਟਾਈਮ 'ਚ ਵਰਕਿੰਗ ਹੈ, ਜਿਹੜੇ ਪੇਰੈਂਟਸ ਆ ਉਹਨਾਂ ਦੇ ਕੋਲ ਆਪਣੇ ਬੱਚਿਆਂ ਤੱਕ ਲਈ ਟਾਈਮ ਨਹੀਂ ਹੈਗਾ ਤੇ ਮਿਲਣਾ ਮਿਲਾਣਾ ਬਹੁਤ ਦੂਰ ਦੀਆਂ ਗੱਲਾਂ ਰਹਿ ਗਈਆਂ। ਉਹੀ ਮੈਂ ਗੱਲ ਕਰਦੀ ਹਾਂ, ਪਹਿਲਾਂ ਇੱਕ ਫੈਮਿਲੀ 'ਚ ਤੁਸੀਂ ਕਹਿ ਲਓ ਅੱਜ ਟੀਵੀ ਲੱਗਾ ਹੁੰਦਾ ਆ, ਠੀਕ ਹੈ, ਘਰ ਦੇ ਵੀ ਬੈਠੇ ਹੁੰਦੇ, ਪਰ ਸਾਰੇ ਆਪਣਾ ਆਪਣਾ ਫੋਨ ਚਲਾ ਰਹੇ ਹੁੰਦੇ।
ਟੀਵੀ ਤੇ ਕੀ ਲੱਗਾ ਕਿਸੇ ਨੂੰ ਨਹੀਂ ਪਤਾ।
ਨਹੀਂ ਪਤਾ ਕਿਸੇ ਨੂੰ, ਬਟ ਉਹ ਲੱਗਾ ਹੈ। ਟੀਵੀ ਦੀ ਇੰਪੋਰਟੈਂਸ ਇੰਨੀ ਕੁ ਰਹਿ ਗਈ। ਪਰ ਪਹਿਲਾਂ ਟੀਵੀ ਦੀ ਇੰਪੋਰਟੈਂਸ ਕੀ ਹੁੰਦੀ ਸੀ? ਜੇ ਟੀਵੀ ਲੱਗਾ ਨਾ, ਜੇ ਪਰਿਵਾਰ ਦੇ 10 ਮੈਂਬਰ ਆ, 10 ਮੈਂਬਰ ਉਸ ਕਮਰੇ 'ਚ ਬੈਠੇ ਹੁੰਦੇ ਸੀ ਤੇ ਸਾਰੇ ਉਸ ਟੀਵੀ ਤੇ ਚੱਲ ਰਿਹਾ ਪ੍ਰੋਗਰਾਮ ਦੇਖਦੇ ਸੀ ਤੇ ਆਪਸ 'ਚ ਇੱਕ ਦੂਜੇ ਰਿਮੋਟ ਪਿੱਛੇ ਲੜਦੇ ਹੁੰਦੇ ਸੀ।
ਰਿਮੋਟ ਪਿੱਛੇ ਲੜਦੇ ਸੀ।
ਅੱਜ ਕੱਲ ਦੀਆਂ ਲੜਾਈਆਂ ਤੁਸੀਂ ਦੇਖ ਲਓ, ਬੱਚੇ ਗੇਮਸ ਦੇ ਪਿੱਛੇ, ਮੋਬਾਈਲ ਗੇਮਸ ਦੇ ਪਿੱਛੇ ਇੰਨੇ ਪਾਗਲ ਹੋਏ ਪਏ ਆ। ਬਹੁਤ ਸਾਰੇ ਕੇਸਸ ਪਹਿਲਾਂ ਵੀ ਹੋਏ ਆ, ਪਬਜੀ ਨੇ ਤੁਹਾਨੂੰ ਪਤਾ ਕਿੰਨੇ ਬੱਚਿਆਂ ਦੀ
ਬਹੁਤ ਸਾਰੇ ਬੱਚਿਆਂ ਦੀ ਜਾਨ ਗਈ ਹੈ।
ਲਾਈਫ ਖਰਾਬ ਕਰ ਦਿੱਤੀ, ਲਾਈਫ ਸਪੋਇਲ ਕਰ ਦਿੱਤੀ ਆ। ਔਰ ਕਈ ਬੱਚੇ ਤਾਂ ਇੰਨਾ ਐਡਿਕਟਿਵ ਹੋ ਗਏ ਉਸ ਚੀਜ਼ਾਂ ਦਾ ਕਿ ਗੇਮਸ ਤੇ ਇੰਨੇ ਪੈਸੇ ਇਨਵੈਸਟ ਕਰਕੇ ਉਹਨਾਂ ਨੇ ਆਪਣੇ ਘਰਦਿਆਂ ਦਾ ਕੁਝ ਵੀ ਨਹੀਂ ਛੱਡਿਆ। ਮਤਲਬ ਪੇਰੈਂਟਸ ਨੂੰ ਇਹ ਤੱਕ ਨਹੀਂ ਪਤਾ ਕਿ ਸਾਡੇ
ਲੱਖਾਂ ਰੁਪਏ ਖਾਲੀ ਕਰ ਦਿੱਤੇ, ਅਕਾਊਂਟ ਖਾਲੀ ਕਰ ਦਿੱਤੇ।
ਪੇਰੈਂਟਸ ਨੂੰ ਇਹ ਨਹੀਂ ਪਤਾ ਕਿ ਸਾਡੇ ਬੱਚੇ ਆ ਜਿਹੜੇ ਮੋਬਾਈਲ ਤੇ ਕਰ ਕੀ ਰਹੇ ਆ, ਚਲਾ ਕੀ ਰਹੇ ਆ।
ਅੱਛਾ, ਇੱਕ ਚੀਜ਼ ਤਾਂ ਮੈਨੂੰ ਇੱਥੇ ਇਹ ਵੀ ਲੱਗਦਾ ਹੈ ਕਿ ਜਿਵੇਂ ਜਿਵੇਂ ਹੁਣ ਆਪਾਂ ਇਸ ਪ੍ਰੋਗਰਾਮ ਦੇ ਅਖੀਰ ਵੱਲ ਵਧ ਰਹੇ ਹਾਂ ਨਾ, ਆਪਾਂ ਕੋਸ਼ਿਸ਼ ਕਰੀਏ ਕਿ ਆਪਣੇ ਪੇਰੈਂਟਸ ਨੂੰ ਵੀ ਜਿਹੜੇ ਨੇ ਉਹਨਾਂ ਨੂੰ ਵੀ ਅਵੇਅਰ ਕਰੀਏ, ਜਿਹੜੇ ਦਰਸ਼ਕ ਸਾਡੇ ਦੇਖ ਰਹੇ ਨੇ, ਕਿਉਂਕਿ ਸਾਡੇ ਇਸ ਪ੍ਰੋਗਰਾਮ ਦਾ ਮੇਨ ਮੋਟਿਵ ਇਹ ਹੈ ਕਿ ਜਿਹੜੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਵਿਸ਼ੇ ਨੇ ਨਾ, ਉਹ ਚੱਕੀਏ ਆਪਾਂ। ਉਸੇ ਤਰ੍ਹਾਂ ਦਾ ਆਪਾਂ ਮੁੱਦਾ ਚੱਕਿਆ ਤੇ ਮੈਂ ਜ਼ਰੂਰ ਚਾਹਾਂਗੀ ਕਿ ਬਹੁਤ ਸਾਰੇ ਲੋਕਾਂ ਨੂੰ ਚਾਹੀਦਾ ਕਿ ਇੱਕ ਫਿਲਟਰ ਲਗਾਉਣ, ਤੁਹਾਡਾ ਬੱਚਾ ਕੀ ਦੇਖ ਰਿਹਾ, ਤੁਹਾਨੂੰ ਪਤਾ ਹੋਵੇ ਕਿ ਉਹ ਕੀ ਦੇਖ ਰਿਹਾ ਹੈਗਾ। ਬਹੁਤ ਸਾਰੇ ਪੇਰੈਂਟਸ ਮੈਨੂੰ ਲੱਗਦਾ ਅਵੇਅਰ ਹੋਣਗੇ ਵੀ ਇਸ ਨੂੰ ਲੈ ਕੇ, ਕਿੰਨਾ ਟਾਈਮ ਦੇਣਾ ਉਹਦੇ ਵੱਲ ਜਿਹੜਾ ਅਵੇਅਰ ਜ਼ਰੂਰ
ਡਿਸਾਈਡ ਕਰਨ। ਬਟ ਕੁਝ ਪੇਰੈਂਟਸ ਤੇ ਵੀ ਡਿਪੈਂਡ ਕਰਦਾ, ਕੁਝ ਬੱਚਿਆਂ ਦੇ ਆਪ ਤੇ ਵੀ ਡਿਪੈਂਡ ਕਰਦਾ ਹੈ ਕਿ ਬੱਚਿਆਂ ਦਾ ਸ਼ਡਿਊਲ ਇੱਦਾਂ ਦਾ ਸੈੱਟ ਹੋਣਾ ਚਾਹੀਦਾ ਕਿ ਇੰਨੇ ਟਾਈਮ ਤੇ ਸਟੱਡੀ ਕਰਨੀ ਹੈ, ਇੰਨਾ ਟਾਈਮ ਫੋਨ ਚਲਾਉਣਾ, ਇੰਨਾ ਟਾਈਮ ਮੈਂ ਬਾਹਰ ਗੇਮਿੰਗ ਕਰਨੀ ਆ, ਨਾ ਕਿ ਫੋਨ ਤੇ ਗੇਮਿੰਗ ਕਰਨੀ ਆ। ਉਸ ਤੋਂ ਇਲਾਵਾ ਬੱਚੇ ਬਹੁਤ ਸਾਰੀਆਂ ਐਕਟੀਵਿਟੀਜ਼ ਕਰ ਸਕਦੇ ਆ ਔਰ ਬੱਚਿਆਂ ਤੋਂ ਇਲਾਵਾ ਬਜ਼ੁਰਗਾਂ ਲਈ, ਯੰਗਸਟਰਸ ਲਈ ਤੁਸੀਂ ਡੀਟੌਕਸ ਕਰ ਸਕਦੇ ਆ, ਫੋਨ ਲਈ ਡੀਟੌਕਸ ਕਰ ਸਕਦੇ ਕਿ ਇੰਨਾ ਟਾਈਮ ਅਸੀਂ ਰੱਖਿਆ ਹੈ, ਉਨੇ ਟਾਈਮ ਤੱਕ ਹੀ ਅਸੀਂ ਜਿਹੜਾ ਮੋਬਾਈਲ ਦਾ ਯੂਜ਼ ਕਰਨਾ ਹੈ, ਸੋਸ਼ਲ ਮੀਡੀਆ ਦਾ ਯੂਜ਼ ਕਰਨਾ। ਨੋ ਡਾਊਟ ਸੋਸ਼ਲ ਮੀਡੀਆ ਦੇ ਫਾਇਦੇ ਬਹੁਤ ਆ, ਅਰਨਿੰਗ ਦਾ ਬਹੁਤ ਵਧੀਆ ਸੋਰਸ ਹੈ। ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਸੀ ਮਿਲ ਰਿਹਾ, ਉਹਨਾਂ ਨੇ ਆਪਣੇ ਰੁਜ਼ਗਾਰ ਇੱਥੇ ਆ ਕੇ ਖੋਲੇ ਨੇ, ਮਤਲਬ ਇਸ ਚੀਜ਼ ਤੋਂ ਪ੍ਰਸਿੱਧ ਹੋਏ ਨੇ, ਉਹਨਾਂ ਨੂੰ ਅਰਨਿੰਗ ਦਾ ਸਾਧਨ ਹੋਇਆ ਹੈ ਔਰ ਮਾਰਕੀਟਿੰਗ ਲਈ ਸੋਸ਼ਲ ਮੀਡੀਆ ਬਹੁਤ ਵਧੀਆ ਸੋਰਸ ਹੈ।
ਸੋਰਸ ਹੈ, ਇੱਥੋਂ ਮੈਨੂੰ ਲੱਗਦਾ ਕਿ ਮੈਂ ਨਾ ਬਹੁਤ ਸਾਰੇ ਜਦੋਂ ਮੈਂ ਕਈਆਂ ਨੂੰ ਮਿਲਦੀ ਆ ਨਾ, ਉਹ ਕਈ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣੇ ਬਿਜ਼ਨਸ ਸ਼ੁਰੂ ਕੀਤੇ ਹਨਾ ਸੋਸ਼ਲ ਮੀਡੀਆ ਤੇ।
ਔਰ ਮੈਂ ਕਹਿੰਦੀ ਹਾਂ ਕਈ ਇੱਦਾਂ ਦੀਆਂ ਹਸਤੀਆਂ ਵੀ ਆ, ਤੁਸੀਂ ਆ ਦੇਖ ਲਓ, ਆ ਪਰਮ that girl ਵਾਲੀ, ਠੀਕ ਹੈ, ਉਹ ਕਿੱਦਾਂ ਫੇਮਸ ਹੋਏ, ਰਾਤੋਂ ਰਾਤ ਫੇਮਸ ਹੋਏ। ਚਾਹੇ ਉਹਨਾਂ ਦੇ ਪਿੱਛੇ ਉਹਦੀ ਮਿਹਨਤ ਬਹੁਤ ਸੀ, ਪਰ ਫੇਮਸ ਹੋਣ ਨੂੰ ਉਹਨੂੰ ਇੱਕ ਰਾਤ ਲੱਗੀ ਆ। ਠੀਕ ਹੈ, ਹੁਣ ਉਹ ਮਤਲਬ ਵਰਲਡ ਵਾਈਡ ਉਹ ਕੰਮ ਕਰ ਰਹੀ ਹੈ, ਕਿੰਨੀ ਮਤਲਬ ਉਹਦੇ ਲਈ ਇੱਕ ਤਾਂ ਉਹਦੀ ਫੈਮਿਲੀ ਬੈਕਗ੍ਰਾਉਂਡ ਸੈੱਟ ਹੋ ਜਾਏਗੀ, ਇੱਕ ਉਸ ਬੱਚੀ ਦਾ ਆਪਣਾ ਕਰੀਅਰ ਸੈੱਟ ਹੋ। ਮੈਂ ਇਹੀ ਕਹਿੰਦੀ ਹਾਂ ਕਿ ਸੋਸ਼ਲ ਮੀਡੀਆ ਪਲੇਟਫਾਰਮ ਮਾੜਾ ਨਹੀਂ ਹੈਗਾ, ਪਰ ਉਹਨੂੰ ਸੁਚੱਜੇ ਢੰਗ ਨਾਲ ਵਰਤੋਂ ਵਿੱਚ ਕਿੱਦਾਂ ਲਿਆਉਣਾ, ਇਹ ਜ਼ਰੂਰ ਤੁਹਾਡੇ ਤੇ ਆ। ਤੇ ਮੈਂ ਸਾਰਿਆਂ ਨੂੰ ਇਹੀ ਆਸ ਕਰਦੀ ਹਾਂ ਕਿ ਬੱਚੇ ਆ, ਚਾਹੇ ਉਹ ਬਜ਼ੁਰਗ ਆ, ਚਾਹੇ ਉਹ ਸਾਡੇ ਵਰਗੇ ਆ, ਕਿ ਤੁਸੀਂ ਇੱਕ ਲਿਮਿਟ ਸੈੱਟ ਕਰ ਲਓ ਔਰ ਇਸ ਚੀਜ਼ ਨੂੰ ਆਪਣੇ ਦਿਮਾਗ 'ਚ ਰੱਖ ਕੇ ਇਸ ਚੀਜ਼ ਦੀ ਵਰਤੋਂ ਕਰੋ ਕਿ ਅਸੀਂ ਇਸ ਦੀ ਦੁਰਵਰਤੋਂ ਨਹੀਂ, ਸਗੋਂ ਕਿ ਇਸ ਤੋਂ ਕੰਮ ਲੈਣਾ ਆ, ਇਹਨੂੰ ਸੁਚੱਜੇ ਢੰਗ ਨਾਲ ਅਸੀਂ ਇਹਦੀ ਵਰਤੋਂ ਕਰੀਏ, ਹਨਾ?
ਹੂੰ ਹੂੰ ਅੱਛਾ, ਇੱਕ ਚੀਜ਼ ਨਾ ਇੱਥੇ ਮੈਂ ਵੀ ਜ਼ਰੂਰ ਦੱਸਾਂਗੀ ਕਿ ਬਹੁਤ ਸਾਰੇ ਲੋਕ ਨਾ ਆਪਣੇ ਸੋਸ਼ਲ ਮੀਡੀਆ ਤੇ, ਆਪਾਂ ਜਿੱਦਾਂ ਪਹਿਲਾਂ ਵੀ ਕਹਿ ਰਹੇ ਸੀ ਨਾ, ਉਹ ਦੇਖਦੇ ਨੇ ਕਿ ਕੋਈ ਕਿਤੇ ਘੁੰਮਣ ਗਿਆ ਆ, ਸਾਡੇ ਮਾਈਂਡ ਦੇ ਵਿੱਚ ਵੀ ਚੱਲਦਾ ਆ ਕਿ ਹਾਂ, ਆਪਾਂ ਵੀ ਇੱਥੇ ਜਾਈਏ, ਹਨਾ? ਤੇ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਤੋਂ ਅਰਨ ਵੀ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਆਪਣਾ ਉਹਨਾਂ ਦਾ ਇੱਕ ਟੀਚਾ ਆ ਉਹਨਾਂ ਦੇ ਵੱਲੋਂ। ਆਪਾਂ ਕਿਉਂਕਿ ਜਿੱਦਾਂ ਆਪਾਂ ਗੱਲ ਕਰ ਰਹੇ ਸੀ ਨਾ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਹੁੰਦੇ ਨੇ, ਆਪਾਂ ਉਹਨਾਂ ਤੋਂ ਹੀ ਦੇਖਦੇ ਆ, ਪਰ ਆਪਾਂ ਉਹਨਾਂ ਨੂੰ ਉਹ ਚੀਜ਼ ਤਾਂ ਜ਼ਰੂਰ ਦੇਖੀਏ, ਪਰ ਨਾਲ ਦੀ ਨਾਲ ਆਪਣੇ ਲਾਈਫ ਦੇ ਵਿੱਚ ਮੈਂਟਲ ਪ੍ਰੈਸ਼ਰ ਨਾ ਕ੍ਰੀਏਟ ਕਰੀਏ ਕਿ ਕੋਈ ਕਿਤੇ ਜਾ ਰਿਹਾ ਆ ਤੇ ਮੈਂ ਵੀ ਫਲਾਣੇ ਥਾਂ ਤੇ ਜਾਣਾ ਆ।
ਇਸ ਚੀਜ਼ ਦਾ ਨਾ ਤੁਸੀਂ ਕਹਿ ਲਓ ਘਰ ਦੀਆਂ ਜਿਹੜੀਆਂ ਗ੍ਰਹਿਣੀਆਂ ਹੁੰਦੀਆਂ ਨਾ, ਉਹਨਾਂ ਦੀ ਮੈਂਟਲ ਪੀਸ ਤੇ ਬਹੁਤ ਇਫੈਕਟ ਹੋਇਆ ਹੈ। ਮਤਲਬ ਤੁਸੀਂ ਕਹਿ ਲਓ ਕਿ ਸੋਸ਼ਲ ਮੀਡੀਆ ਦਾ ਟੌਪਿਕ ਉਹ ਆ ਜਿੱਥੇ ਅਸੀਂ ਜਿੰਨੀ ਮਰਜ਼ੀ ਗੱਲ ਕਰ ਲਈਏ, ਸ਼ਾਇਦ ਇਹ ਕਦੇ ਖਤਮ ਨਾ ਹੋਵੇ, ਕਿਉਂਕਿ ਸਾਰੇ ਤੱਥਾਂ ਤੋਂ ਲੈ ਕੇ ਤੁਹਾਡੀ ਰੋਜ਼ਾਨਾ ਲਾਈਫ 'ਚ ਕੀ ਚੱਲ ਰਿਹਾ ਹੈ, ਤੁਹਾਡੀ ਰੀਅਲ ਲਾਈਫ 'ਚ ਕੀ ਚੱਲ ਰਿਹਾ ਹੈ, ਤੁਹਾਡੀ ਰੀਲ ਲਾਈਫ 'ਚ ਕੀ ਚੱਲ ਰਿਹਾ, ਮਤਲਬ ਬਹੁਤ ਸਾਰੇ ਇਦਾਂ ਦੇ ਤੱਥ ਆ ਜਿਹੜੇ ਡਿਸਕਸ ਕੀਤੇ ਜਾ ਸਕਦੇ ਆ। ਪਰ ਫਿਰ ਮੈਂ ਕਹਿ ਰਹੀ ਹਾਂ ਕਿ ਲੋੜ ਸਿਰਫ ਉਨੀ ਕੁ ਆ ਕਿ ਇਹਨੂੰ ਸੁਚੱਜੇ ਢੰਗ ਨਾਲ ਹੀ ਵਰਤੋਂ ਵਿੱਚ ਲਿਆਂਦਾ ਜਾਵੇ। ਤੇ ਮੈਨੂੰ ਲੱਗਦਾ ਕਿ ਹੁਣ ਸਮਾਂ ਵੀ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ ਤੇ ਉਹ ਵੀ ਕਹਿ ਰਿਹਾ ਕਿ ਹੁਣ ਤੁਹਾਡਾ ਟਾਈਮ ਓਵਰ ਹੋ ਗਿਆ, ਕਿਉਂਕਿ ਇਹ ਨੈਵਰ ਐਂਡਿੰਗ ਡਿਬੇਟ ਹੈ। ਸੋ ਮੈਂ ਆਪਣੇ ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਇਸ ਚੀਜ਼ ਨੂੰ ਵਰਤੋ ਪਰ ਸੁਚੱਜੇ ਢੰਗ ਨਾਲ, ਤੇ ਹੋਰ ਇਸ ਤਰ੍ਹਾਂ ਦੇ ਅਸੀਂ ਵਿਸ਼ਿਆਂ ਤੇ ਗੱਲਬਾਤ ਕਰਦੇ ਰਵਾਂਗੇ, ਤੁਹਾਡੇ ਰੂਬਰੂ ਹੁੰਦੇ ਰਵਾਂਗੇ। Udeek 24 ਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਕਮੈਂਟਸ ਵਿੱਚ ਆਪਣੀ ਰਾਏ ਜ਼ਰੂਰ ਸ਼ੇਅਰ ਕਰਨਾ ਤੇ ਇਸ ਤਰ੍ਹਾਂ ਦੇ ਹੋਰ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਲਈ ਮੈਨੂੰ ਤੇ ਆਂਚਲ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek 24 ਤੇ ਕਲਿੱਕ ਕਰੋ ਬੈਲ ਆਈਕਨ ਤੇ।